ਆਪਾਂ ਅਗਲੇ ਜਨਮ 'ਚ ਮਿਲਾਂਗੇ, ਇਸ ਜਨਮ 'ਚ ਨਹੀਂ ਮਿਲੇ।
ਹਾਂ, ਸੱਤ।
ਕੀ ਪਤਾ ਇਹ ਉਹੀ ਜਨਮ ਹੋਵੇ ਜਿਹਦੇ 'ਚ ਤੁਸੀਂ ਮਿਲਣਾ ਹੋਵੇ।
ਪਰ ਭਾਜੀ ਇੱਕ ਦੌਰ ਸੀਗਾ ਨਾ ਜਦੋਂ ਮੁੰਡਾ ਗੇੜੀਆਂ ਗੂੜੀਆਂ ਲਾਉਂਦੇ ਹੁੰਦੇ ਸੀਗੇ।
ਹਾਂ, ਅਸੀਂ ਉਹ ਜਨਰੇਸ਼ਨ ਹੈਗੇ ਆ ਜਿਨ੍ਹਾਂ ਨੇ ਚਿੱਠੀ ਤੋਂ ਲੈ ਕੇ ਈਮੇਲ ਦਾ ਸਫ਼ਰ ਤੈਅ ਕੀਤਾ।
ਹੂੰ। ਭਾਜੀ ਤੁਸੀਂ ਦਿਲਜੀਤ ਭਾਈ ਤੋਂ ਸਿੱਖਦੇ ਹੋ ਚੀਜ਼ ਦਾ ਕਿ ਬਣਦਾ?
ਮੈਂ ਦਿਲਜੀਤ ਭਾਈ ਨਾਲ ਸੱਜਣ ਸਿੰਘ ਰੰਗਰੂਟ ਕੀਤੀ ਸੀ ਅਸੀਂ।
ਅੱਛਾ।
ਜਰਨੀ ਬਹੁਤ ਪਿਆਰੀ ਲੱਗਦੀ ਹੈ ਕਿ ਅਸੀਂ ਕੈਸਟਸ 'ਚ ਵੀ ਸੁਣਿਆ ਉਹਨਾਂ ਨੂੰ, ਕੈਸਟਸ ਤੋਂ ਲੈ ਕੇ ਅੱਜ ਉਹ ਵੱਡੇ ਵੱਡੇ ਸ਼ੋਅ ਲਾ ਰਿਹਾ, ਮਤਲਬ
ਹੂੰ। ਵੈਸੇ ਭਾਜੀ ਹੁਣ ਤੁਸੀਂ ਚੱਲ ਮੇਰਾ ਪੁੱਤਰ 2 ਤੇ 3 ਦੇਖ ਲਈ ਕਿ ਨਹੀਂ ਹਜੇ ਤੱਕ ਉੱਧਰ?
ਉਹ ਹਾਂ, ਫਿਲਮ ਦੇ ਵਿੱਚ ਇੱਕ ਬੜਾ
ਭਾਜੀ ਬਾਡੀ ਬਿਲਡਿੰਗ ਵਗੈਰਾ ਦਾ ਵੀ ਸ਼ੌਂਕ ਰੱਖਦੇ ਹੋ ਆਪਣੀ ਫਿਟਨੈਸ?
ਯਾਰ।
ਭਾਜੀ ਅੱਜ ਕੱਲ੍ਹ ਨਾ ਮਿੱਥ ਬਹੁਤ ਚੱਲਣ ਲੱਗੇ, ਕਿਉਂਕਿ ਵਰਿੰਦਰ ਘੁੰਮਣ ਸਾਹਿਬ ਉਹਨਾਂ ਦੀ ਡੈਥ ਹੋਈ ਆ।
ਜੀ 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 ਹਾਂਜੀ ਹਾਂਜੀ ਯਾਰ, ਉਹ ਪ੍ਰੋਪਰ ਯਾਰ ਬਾਡੀ ਬਿਲਡਰ ਸੀ, ਪ੍ਰੋਪਰ ਵੈਜੀਟੇਰੀਅਨ ਬਾਡੀ ਬਿਲਡਰ ਸੀ। ਉਹ ਕੋਈ ਅੱਜ ਦੇ ਬਾਡੀ ਬਿਲਡਿੰਗ ਥੋੜ੍ਹੇ ਕਰਦੇ ਸੀ, ਉਹਨਾਂ ਨੇ ਉਸ ਚੀਜ਼ ਤੇ ਰਿਸਰਚ ਕੀਤੀ ਹੋਈ ਸੀ ਜੀ।
ਹੂੰ। ਅੱਜ ਕੱਲ੍ਹ ਤਾਂ ਭਾਜੀ ਡੇਟਿੰਗ ਐਪਸ ਆ ਗਏ, ਉਹਦੇ ਵਿੱਚ ਵੀ ਭਾਜੀ ਆਪਸ਼ਨ ਹੁੰਦੇ ਆ ਕਿ ਤੁਸੀਂ ਲੌਂਗ ਟਰਮ ਰਿਲੇਸ਼ਨ ਚਾਹੁੰਦੇ ਹੋ, ਹੁਕਅਪ ਚਾਹੁੰਦੇ ਹੋ।
ਵਿਆਹ ਪਹਿਲਾਂ ਹੁੰਦੇ ਹੁੰਦੇ ਸੀ, ਵਿਆਹ ਬਹੁਤ ਬਹੁਤ ਦਿਨ ਚੱਲਦੇ ਸੀ, ਅੱਜ ਵਿਆਹ ਹੀ 2 ਘੰਟੇ ਦਾ ਰਹਿ ਗਿਆ ਜੀ।
ਅੱਜ ਕੱਲ੍ਹ ਲਿਵਿੰਗ ਦਾ ਭਾਈ ਟ੍ਰੈਂਡ ਕਿਉਂਕਿ ਚੱਲ ਪਿਆ, ਉਹ ਕਹਿੰਦੇ ਕਿ ਪਹਿਲਾਂ ਅਸੀਂ ਜਾਣਾਂਗੇ ਪਹਿਚਾਨਾਂਗੇ। ਕਿਉਂ? ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ Punjab First Voice. ਅੱਜ ਕਰਾਂਗੇ ਅਸੀਂ soch toh parey ਦੀ ਗੱਲਾਂ, ਕਿਉਂਕਿ ਜਿਹੜੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ ਉਹਨਾਂ ਨੇ ਫਿਲਮ ਵਿੱਚ ਵੀ ਕਹਿ ਸਕਦਾ ਕਿ soch toh parey ਦੀ ਗੱਲ ਕੀਤੀ ਹੈ ਤੇ ਇੱਕ ਬਹੁਤ ਚੰਗਾ ਪਿਆਰ ਦਰਸਾਇਆ ਹੋਇਆ ਹੈ। ਧੀਰਜ ਜੀ ਸਾਡੇ ਨਾਲ ਮੌਜੂਦ ਹੈ। ਸਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਸਰ ਪਿਆਰ ਨੂੰ ਬੜੀ ਖੂਬਸੂਰਤੀ ਨਾਲ ਦਿਖਾਇਆ ਹੋਇਆ ਹੈ, ਚਾਹੇ ਬ੍ਰੇਕਅਪ ਸ਼ਬਦ ਦਾ ਇਸਤੇਮਾਲ ਕੀਤਾ ਪਰ ਉਸ ਤੋਂ ਬਾਵਜੂਦ ਦਿਖਾਇਆ ਕਿ ਬੰਦਾ ਕਿਵੇਂ ਯਤਨ ਕਰਦਾ ਵਾ ਤੇ ਕਿਵੇਂ ਪਿਆਰ ਨੂੰ ਪਾਉਣਾ ਚਾਹੁੰਦਾ।
Thank you ਜੀ, thank you so much ਜੀ। ਜੀ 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 ਜੀ। ਟਾਈਟਲ ਹੀ ਫਿਲਮ ਦਾ, ਜਦੋਂ ਮੈਨੂੰ ਕਹਾਣੀ ਵੀ ਸੁਣਾਈ ਗਈ ਸੀ soch toh parey ਦੀ, ਔਰ ਉਹਦੇ ਵਿੱਚ ਪਿਆਰ ਵੀ ਹੈਗਾ ਔਰ soch toh parey ਦਾ, ਔਰ ਵੈਸੇ ਵੀ ਮੁਹੱਬਤ ਦੀ ਗੱਲ, ਮੈਨੂੰ ਐਂ ਲੱਗਦਾ ਹੁੰਦਾ ਕਿ ਮੁਹੱਬਤ ਵਾਕਈ soch toh parey ਹੁੰਦੀ ਆ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਈ ਵਾਰੀ, ਜਿਵੇਂ ਬ੍ਰੇਕਅਪ ਦੀ ਤੁਸੀਂ ਗੱਲ ਕੀਤੀ ਕਿ ਬ੍ਰੇਕਅਪ ਵਰਡ ਅੱਜ ਦੇ ਦੌਰ 'ਚ ਬੜਾ ਪਾਪੂਲਰ ਹੋ ਗਿਆ, ਪਰ ਮੈਨੂੰ ਐਂ ਲੱਗਦਾ ਕਿ ਜਿੱਥੇ ਮੁਹੱਬਤ ਹੁੰਦੀ ਆ ਉੱਥੇ ਬ੍ਰੇਕਅਪ ਕਦੇ ਵੀ ਨਹੀਂ ਹੋ ਸਕਦਾ। ਅਸੀਂ ਕੁਛ ਟਾਈਮ ਲਈ ਦੂਰ ਜ਼ਰੂਰ ਹੋ ਸਕਦੇ ਹਾਂ, ਪਰ ਉਹ ਪਿਆਰ ਉੱਦਾਂ ਹੀ ਬਣਿਆ ਰਹਿੰਦਾ। ਸੋ ਉਵੇਂ ਹੀ soch toh parey ਦੀ ਗੱਲ ਆ, ਔਰ ਵਾਕਈ ਮੁਹੱਬਤ ਜਿਹੜੀ ਹੁੰਦੀ ਆ ਉਹ soch toh parey ਦੀ ਚੀਜ਼ ਹੈ।
ਕਿਉਂਕਿ ਜਿਸ ਤਰ੍ਹਾਂ ਇੱਕ ਸ਼ੁਰੂਆਤ ਹੁੰਦੀ ਹੈ ਜਦੋਂ ਬ੍ਰੇਕਅਪ ਕਰਨ ਲਈ ਦੋਨੋਂ ਤੁਸੀਂ ਆਉਂਦੇ ਹੋ ਤੇ 8 ਵਾਰੀ ਤੁਸੀਂ ਆਲਰੇਡੀ ਟਰਾਈ ਕੀਤਾ ਹੁੰਦਾ ਬ੍ਰੇਕਅਪ ਦਾ, ਪਰ ਤੁਹਾਨੂੰ ਇੱਕ ਦੂਜੇ ਦੀ ਪਸੰਦ ਵੀ ਪਤਾ ਹੁੰਦੀ ਹੈ, ਆਰਡਰ ਇੱਕ ਦੂਜੇ ਦੇ ਕਰਦੇ ਹੋ ਤੇ ਉਸ ਤੋਂ ਬਾਅਦ ਕਹਿੰਦੇ ਇਹ ਪੋਸੀਬਿਲਿਟੀ ਤਾਂ ਹੈ ਹੀ ਨਹੀਂ ਤੁਹਾਡੀ ਬ੍ਰੇਕਅਪ ਦੀ, ਜੋ ਹਾਲਾਤ ਬਣਦੇ।
ਜੀ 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 ਜੀ। ਹਾਂ ਨਹੀਂ, ਇਹਦੇ ਵਿੱਚ ਇੱਕ ਬੜਾ ਖੂਬਸੂਰਤ ਡਾਇਲੋਗ ਹੈਗਾ, ਜਦੋਂ ਤੁਸੀਂ ਫਿਲਮ ਦੇਖੋਗੇ। ਉਹ ਕਹਿੰਦੇ ਕਿ ਜਦੋਂ ਅਸੀਂ ਰਿਸ਼ਤੇ ਦੀ ਸ਼ੁਰੂਆਤ ਕਰਦੇ ਹਾਂ, ਅਸੀਂ ਉਹ ਬਣ ਜਾਂਦੇ ਹਾਂ ਜੋ ਅਸੀਂ ਹੁੰਦੇ ਨਹੀਂ। ਫਿਰ ਹੌਲੀ ਹੌਲੀ ਜਦੋਂ ਇੱਕ ਦੂਜੇ ਦੀ ਫਿਤਰਤ ਸਾਹਮਣੇ ਆਉਂਦੀ ਹੈ ਤਾਂ ਫਿਰ ਅਸੀਂ ਦੂਰ ਭੱਜਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਦੋਂ ਤੱਕ ਅਸੀਂ ਇੱਕ ਦੂਜੇ ਲਈ ਆਦੀ ਹੋ ਜਾਂਦੇ ਹਾਂ। ਸੋ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਜੇ ਆਪਾਂ ਕਿਸੇ ਮੁਹੱਬਤ ਦੇ ਰਿਸ਼ਤੇ ਦੀ ਸ਼ੁਰੂਆਤ ਕਰੀਏ ਤਾਂ ਮੈਨੂੰ ਲੱਗਦਾ ਕਿ ਰਿਐਲਿਟੀ ਜ਼ਰੂਰ ਰੱਖੋ, ਤੁਹਾਡੀ ਕਹਿਣੀ ਤੇ ਕਰਨੀ 'ਚ ਜ਼ਿਆਦਾ ਫਰਕ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਰਿਸ਼ਤੇ 'ਚ ਬਹੁਤ ਕਲੈਰਿਟੀ ਰੱਖੋਗੇ ਤਾਂ ਫਿਰ ਬ੍ਰੇਕਅਪ ਵਰਡ ਆ ਜਿਹੜਾ, ਮੈਨੂੰ ਲੱਗਦਾ ਕਿ ਉਹ ਤੁਹਾਡੀ ਲਾਈਫ 'ਚ ਕਦੇ ਨਹੀਂ ਆਊਗਾ, ਕਿਉਂਕਿ ਤੁਸੀਂ ਉਹ ਹੁੰਦੇ ਹੋ ਜੋ ਤੁਸੀਂ ਹੁੰਦੇ ਹੋ, ਉਹ ਤੁਸੀਂ ਪੇਸ਼ ਕਰਦੇ ਹੋ।
ਹੂੰ
ਜਦੋਂ ਆਪਾਂ ਜੋ ਨਹੀਂ ਹੁੰਦੇ ਉਹ ਪੇਸ਼ ਕਰਦੇ ਹਾਂ ਆਪਦੇ ਆਪ ਨੂੰ, ਤਾਂ ਉਦੋਂ ਦਿੱਕਤਾਂ ਆਉਣਗੀਆਂ ਹੀ ਆਉਣਗੀਆਂ।
ਹੂੰ
ਸੋ ਮੈਨੂੰ ਅੱਜ ਦੇ ਟਾਈਮ 'ਚ ਇਹ ਪ੍ਰੋਬਲਮ ਲੱਗਦੀ ਹੁੰਦੀ ਆ ਕਿ ਅਸੀਂ ਪਿਆਰ ਵਿੱਚ ਨਾ ਸ਼ੁਰੂ ਸ਼ੁਰੂ ਤੋਂ ਬਹੁਤ ਚੰਗਾ ਚੰਗਾ ਫੀਲ ਕਰਾਉਂਦੇ ਹਾਂ। ਸਾਨੂੰ ਜੇ ਕੋਈ ਚੀਜ਼ ਨਹੀਂ ਵੀ ਚੰਗੀ ਲੱਗ ਰਹੀ, ਅਸੀਂ ਫਿਰ ਵੀ ਉਹਨੂੰ ਚੰਗਾ ਕਹਿੰਦੇ ਹਾਂ। ਤਾਂ ਮੈਨੂੰ ਲੱਗਦਾ ਕਿ ਉਸ ਚੀਜ਼ ਤੋਂ ਥੋੜ੍ਹਾ ਜਿਹਾ ਪਾਸੇ ਰਹਿਣਾ ਚਾਹੀਦਾ।
ਪਰ ਭਾਜੀ, ਇੱਕ ਦੌਰ ਸੀਗਾ ਨਾ ਜਦੋਂ ਮੁੰਡਾ ਗੇੜੀਆਂ ਗੂੜੀਆਂ ਲਾਉਂਦੇ ਹੁੰਦੇ ਸੀਗੇ, ਵੱਖ-ਵੱਖ ਤਰੀਕੇ ਨਾਲ ਪਟਾਉਣ ਦੀ ਕੋਸ਼ਿਸ਼ ਕਰਦੇ ਸੀ।
ਹਾਂ ਹਾਂ ਜੀ।
ਅੱਜ ਕੱਲ੍ਹ ਤਾਂ ਭਾਜੀ ਡੇਟਿੰਗ ਐਪਸ ਆ ਗਏ, ਉਹਦੇ ਵਿੱਚ ਵੀ ਭਾਜੀ ਆਪਸ਼ਨ ਹੁੰਦੇ ਆ ਕਿ ਤੁਸੀਂ ਲੌਂਗ ਟਰਮ ਰਿਲੇਸ਼ਨ ਚਾਹੁੰਦੇ ਹੋ, ਹੁਕਅਪ ਚਾਹੁੰਦੇ ਹੋ, 2 ਦਿਨ ਵਾਲਾ ਪਿਆਰ ਚਾਹੁੰਦੇ ਹੋ।
ਉਹ ਦੇਖੋ, ਉਹ ਬਹੁਤ ਅਜੀਬ ਚੀਜ਼ਾਂ ਨੇ। ਮੈਨੂੰ ਐਂ ਲੱਗਦਾ ਕਿ ਅੱਜ ਦੇ ਸੋਸ਼ਲ ਨੈਟਵਰਕ ਦੇ ਟਾਈਮ 'ਚ ਮੈਨੂੰ ਲੱਗਦਾ ਕਿ ਹਰ ਚੀਜ਼ ਦੀ ਨਾ ਉਹ ਟਾਈਮ ਘੱਟ ਗਿਆ।
ਹੂੰ
ਜਿਵੇਂ ਆਪਾਂ ਵਿਆਹ ਪਹਿਲਾਂ ਹੁੰਦੇ ਹੁੰਦੇ ਸੀ, ਵਿਆਹ ਬਹੁਤ ਬਹੁਤ ਦਿਨ ਚੱਲਦੇ ਸੀ, ਅੱਜ ਵਿਆਹ ਹੀ 2 ਘੰਟੇ ਦਾ ਰਹਿ ਗਿਆ ਅਤੇ ਆਪਣੀ ਕੋਈ ਹੈਪੀਨੈਸ ਆ ਜਾਂ ਕੋਈ ਫੈਸਟੀਵਲ ਆ, ਉਹ ਵੀ 2 ਘੰਟੇ ਦਾ ਰਹਿ ਗਿਆ।
ਹੂੰ ਹੂੰ
ਤਾਂ ਮੈਨੂੰ ਲੱਗਦਾ ਸੋਸ਼ਲ ਨੈਟਵਰਕ ਨੇ ਇਸ ਚੀਜ਼ 'ਤੇ ਬਹੁਤ ਅਸਰ ਪਾਇਆ। ਪਰ ਉਹ ਕਹਿੰਦੇ ਹੁੰਦੇ ਨੇ ਕਿ ਜਿਹੜਾ ਸੋਸ਼ਲ ਨੈਟਵਰਕ ਦਾ ਪਿਆਰ ਉਹ ਫਿਰ ਓਨਾ ਕੁ ਹੀ ਚੱਲਦਾ ਹੈ ਜਿੰਨੀ ਦੇਰ ਸੋਸ਼ਲ ਨੈਟਵਰਕ ਆ ਨਾ।
ਹੂੰ
ਤਾਂ ਮੈਨੂੰ ਲੱਗਦਾ ਜਿਹੜੇ ਰੀਅਲ ਜਿਹੜਾ ਮੁਹੱਬਤ ਆ, ਮੁਹੱਬਤ ਤਾਂ ਹਮੇਸ਼ਾ ਹੀ ਰਹੀ ਆ।
ਹੂੰ
ਅੱਜ ਵੀ ਤੁਸੀਂ ਕਿਤੇ ਦੇਖੋਗੇ ਤਾਂ ਮੁਹੱਬਤ ਮੌਜੂਦ ਆ, ਉਹਨੂੰ ਤੁਸੀਂ ਖਤਮ ਨਹੀਂ ਕਰ ਸਕਦੇ।
ਹੂੰ
ਹਾਂ, ਸੋਸ਼ਲੀ ਜਿਹੜੀਆਂ ਚੀਜ਼ਾਂ ਹੋ ਗਈਆਂ ਉਹ ਬਹੁਤ ਘੱਟ ਟਾਈਮ ਲਈ ਹੁੰਦੀਆਂ ਨੇ, ਕਿਉਂਕਿ ਬੰਦਾ, ਮੇਰਾ ਇੱਕ ਪਰਸਨਲ ਥਾਟ ਆ ਕਿ ਮੁਹੱਬਤ ਤੋਂ ਬਿਨਾਂ ਆਪਾਂ ਸਰਵਾਈਵ ਨਹੀਂ ਕਰ ਸਕਦੇ। ਮੁਹੱਬਤ ਦਾ ਸਾਡੀ ਲਾਈਫ 'ਚ ਬਹੁਤ ਜ਼ਰੂਰੀ ਪਾਰਟ ਆ ਮੁਹੱਬਤ, ਔਰ ਉਹ ਬਹੁਤ ਤਰ੍ਹਾਂ ਦੇ ਰੂਪ ਹੈਗੇ ਆ।
ਹੂੰ
ਆਪਾਂ ਕਈ ਵਾਰੀ ਇਹ ਕਹਿੰਦੇ ਆ ਕਿ ਬੁਆਏਫਰੈਂਡ ਗਰਲਫਰੈਂਡ, ਪਰ ਮੈਨੂੰ ਐਂ ਲੱਗਦਾ ਕਿ ਸਾਡੀ ਮਦਰ, ਸਾਡੇ ਫਾਦਰ, ਸਾਡੇ ਸਿਸਟਰ ਬ੍ਰਦਰ 'ਚ ਵੀ ਜਿਹੜਾ ਪਿਆਰ ਹੁੰਦਾ, ਉਹਨੂੰ ਵੀ ਮੈਂ ਮੁਹੱਬਤ ਦਾ ਰੂਪ ਦਿੰਦਾ।
ਹੂੰ
ਔਰ ਮੈਨੂੰ ਲੱਗਦਾ ਕਿ ਉਹ ਬਹੁਤ ਸੋਹਣਾ ਖੂਬਸੂਰਤ, ਸਭ ਤੋਂ ਸੋਹਣੀ ਐਗਜ਼ਾਮਪਲ ਮੈਨੂੰ ਐਂ ਲੱਗਦਾ ਹੁੰਦਾ ਕਿ ਜਿਹੜਾ ਸਾਡਾ ਪੇਰੈਂਟਸ ਦੀ ਸਾਡੇ ਨਾਲ ਮੁਹੱਬਤ ਆ, ਕਿਉਂਕਿ ਉਹਦੇ ਵਿੱਚ ਕੋਈ ਵੀ ਲਾਲਚ ਨਹੀਂ ਹੁੰਦਾ, ਕੋਈ ਵੀ ਹਾਂ, ਪਿਓਰਿਟੀ ਆ।
ਪਿਓਰਿਟੀ ਹੈ। ਹੂੰ।
ਬਟ ਜਿਹੜਾ ਤੁਸੀਂ ਸੋਸ਼ਲ ਨੈਟਵਰਕ ਦਾ ਐਪ ਊਪ ਵਾਲੀ ਗੱਲ ਕਰ ਰਹੇ ਹੋ, ਉਹ ਬਹੁਤ ਖਤਰਨਾਕ ਚੀਜ਼ ਆ ਬਈ, ਉਹਦੇ ਤੋਂ ਬਚ ਕੇ ਰਹੋ, ਸੱਚੀ ਖਤਰਨਾਕ ਹੈ।
ਭਾਜੀ, ਤੁਸੀਂ ਤਾਂ ਚਲੋ ਵਿਆਹ ਤੱਕ ਦੀ ਗੱਲ ਕਰਦੇ ਹੋ ਕਿ ਅੱਜ ਕੱਲ੍ਹ ਨਹੀਂ ਇੰਨੇ ਵਰਕ ਕਰਦੇ ਹੋਏ ਨਜ਼ਰ ਆ ਰਹੇ, ਅਸੀਂ ਦੇਖਦੇ ਪਏ ਹਾਂ।
ਜੀ ਜੀ
ਅੱਜ ਕੱਲ੍ਹ ਲਿਵਿੰਗ ਦਾ ਭਾਈ ਟ੍ਰੈਂਡ ਕਿਉਂਕਿ ਚੱਲ ਪਿਆ, ਉਹ ਕਹਿੰਦੇ ਕਿ ਪਹਿਲਾਂ ਅਸੀਂ ਜਾਣਾਂਗੇ ਪਹਿਚਾਨਾਂਗੇ, ਕਿਉਂਕਿ ਪਹਿਲਾਂ ਤਾਂ ਤੁਹਾਨੂੰ ਪਤਾ ਇਹ ਚੀਜ਼ਾਂ ਬਿਲਕੁਲ।
ਜੀ। ਮੇਰਾ ਇਹਦੇ 'ਚ ਪਰਸਨਲ ਥਾਟ ਆ, ਮੈਂ ਹੋ ਸਕਦਾ ਹਰ ਕਿਸੇ ਦਾ ਆਪਦਾ ਥਾਟ ਹੈਗਾ, ਪਰ ਮੈਨੂੰ ਇਹ ਲੱਗਦਾ ਕਿ ਲਿਵ ਇਨ 'ਚ ਨਹੀਂ ਰਹਿਣਾ ਚਾਹੀਦਾ।
ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਜਦੋਂ ਤੁਸੀਂ ਬਹੁਤ ਸਾਰੇ, ਮੈਂ ਆਪਦੇ ਆਸੇ-ਪਾਸੇ ਚੀਜ਼ਾਂ ਦੇਖਦਾ ਹੁੰਦਾ ਕਿ ਲਿਵ ਇਨ ਵਿੱਚ ਕਈ ਵਾਰੀ ਚੀਜ਼ਾਂ ਬਹੁਤ ਉਲਝ ਜਾਂਦੀਆਂ ਨੇ।
ਹੂੰ ਹੂੰ
ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜਾ ਜਦੋਂ ਤੁਹਾਨੂੰ ਕਿਸੇ ਨਾਲ ਮੁਹੱਬਤ ਹੈਗੀ ਆ, ਫਿਰ ਤੁਸੀਂ ਵਿਆਹ ਕਰੋ, ਕਿਉਂਕਿ ਵਿਆਹ ਬਹੁਤ ਜ਼ਰੂਰੀ ਆ।
ਹੂੰ ਠੀਕ।
ਮੈਨੂੰ ਐਂ ਲੱਗਦਾ ਕਿ ਆਪਾਂ ਕਈ ਵਾਰੀ ਇਹ ਕਹਿ ਦਿੰਦੇ ਨਾ, ਇੱਕ ਇਹ ਵੀ ਡਾਇਲੋਗ ਹੁੰਦਾ ਹੁੰਦਾ ਹੈ ਕਿ ਆਪਾਂ ਅਗਲੇ ਜਨਮ 'ਚ ਮਿਲਾਂਗੇ, ਇਸ ਜਨਮ 'ਚ ਨਹੀਂ ਮਿਲਣਾ।
ਹੂੰ ਹਾਂ, ਸੱਤ ਜਨਮਾਂ ਦੀ ਕਸਮਾਂ।
ਮੈਨੂੰ ਐਂ ਲੱਗਦਾ ਕਿ ਕੀ ਪਤਾ ਇਹ ਉਹੀ ਜਨਮ ਹੋਵੇ ਜਿਹਦੇ 'ਚ ਤੁਸੀਂ ਮਿਲਣਾ ਹੋਵੇ, ਹੋ ਸਕਦਾ ਪਿਛਲੇ ਜਨਮ 'ਚ ਤੁਸੀਂ ਇਹ ਗੱਲ ਕਹੀ ਹੋਵੇ।
ਹੂੰ
ਤਾਂ ਮੈਂ ਲਿਵ ਇਨ ਦੇ ਨਾ ਮੈਂ ਮਤਲਬ ਅਗੇਂਸਟ ਨਹੀਂ ਹੈਗਾ, ਬਟ ਆਪਦਾ ਆਪਦਾ ਥਾਟ ਆ।
ਹੂੰ
ਮੈਨੂੰ ਲੱਗਦਾ ਹੈ ਕਿ ਅਵੋਇਡ ਕਰਨਾ ਚਾਹੀਦਾ, ਕਿਉਂਕਿ ਮੈਟਰੋ ਸਿਟੀਜ਼ ਦਾ ਇੱਕ ਇਹ ਬਹੁਤ ਬਣ ਗਿਆ, ਹਾਂ, ਕੰਸੈਪਟ ਬਣ ਗਿਆ ਮੈਟਰੋ ਸਿਟੀਜ਼ ਦਾ।
ਹੂੰ ਕੰਸੈਪਟ ਬਣ ਗਿਆ ਇੱਕ।
ਮੈਨੂੰ ਲੱਗਦਾ ਕਿ ਅਸੀਂ ਪਿੰਡਾਂ ਤੋਂ ਆਉਂਦੇ ਹਾਂ ਤਾਂ ਸਾਨੂੰ ਇਹ ਕੰਸੈਪਟ ਸਮਝ ਨਹੀਂ ਲੱਗਦਾ।
ਹੂੰ
ਹੋ ਸਕਦਾ ਮੈਟਰੋ ਸਿਟੀ ਦਾ ਇਹ ਕੰਸੈਪਟ ਹੋਵੇ ਲਿਵ ਇਨ 'ਚ ਰਹਿਣਾ, ਬਟ ਮੈਨੂੰ ਲੱਗਦਾ ਅਵੋਇਡ ਕਰਨਾ ਚਾਹੀਦਾ।
ਪਰ ਖੇਤਾਂ ਵਾਲਾ ਪਿਆਰ ਜਿਵੇਂ ਤੁਸੀਂ ਪਿੰਡ ਸ਼ਬਦ ਦਾ ਇਸਤੇਮਾਲ ਕੀਤਾ, ਇੱਕ ਉਹ ਚੀਜ਼ਾਂ ਹੌਲੀ ਹੌਲੀ ਮਿਟਦੀਆਂ ਜਾ ਰਹੀਆਂ ਨਾ ਹੌਲੀ ਹੌਲੀ।
ਨਹੀਂ, ਮੈਂ ਹੌਲੀ ਹੌਲੀ ਦੇਖੋ ਟਾਈਮ ਚੇਂਜ ਤਾਂ ਹੁੰਦਾ ਹੀ ਆ, ਔਰ ਪਿਛਲੇ ਕੁਝ ਸਾਲਾਂ ਤੋਂ ਬਹੁਤ ਤੇਜ਼ੀ ਨਾਲ ਚੇਂਜ ਹੋਇਆ, ਬਹੁਤ ਫਾਸਟ ਆ।
ਹੂੰ
ਅਸੀਂ ਉਹ ਜਨਰੇਸ਼ਨ ਹੈਗੇ ਆ ਜਿਨ੍ਹਾਂ ਨੇ ਚਿੱਠੀ ਤੋਂ ਲੈ ਕੇ ਈਮੇਲ ਦਾ ਸਫ਼ਰ ਤੈਅ ਕੀਤਾ, ਤਾਂ ਮੈਨੂੰ ਲੱਗਦਾ ਕਿ ਅਸੀਂ ਉਸ ਚੀਜ਼ ਨੂੰ ਜ਼ਿਆਦਾ ਮਹਿਸੂਸ ਸ਼ਾਇਦ ਕਰ ਸਕੀਏ ਕਿ ਬਾਕੀ ਪਿਆਰ ਦੇ ਜਿਹੜੇ ਮਾਇਨੇ ਹੈਗੇ ਆ, ਉਹ ਚੇਂਜ ਤਾਂ ਹੋਏ ਆ।
ਹੂੰ ਹੂੰ
ਹੁਣ ਬਹੁਤ ਸਾਰੇ ਵਰਡਸ ਤੁਸੀਂ ਸੁਣੇ ਹੋਣੇ, ਸਿਚੁਏਸ਼ਨਸ਼ਿਪ, ਇੱਦਾਂ ਇੱਦਾਂ ਦੇ ਵਰਡ ਜਦੋਂ ਮੈਂ ਸੁਣਦਾ ਹੁੰਦਾ, ਮੈਂ ਪਿੱਛੇ ਜਿਹੇ ਇੱਕ ਰੇਡੀਓ ਦੀ ਇੰਟਰਵਿਊ ਕੀਤੀ ਤਾਂ ਮੈਂ ਬੜੇ ਨਵੇਂ ਨਵੇਂ ਵਰਡ ਜੇ ਸੁਣੇ, ਲਵ ਬੋਂਬਿੰਗ, ਇੱਦਾਂ ਜੇ ਕਰਕੇ।
ਬਿਲਕੁਲ।
ਮੈਂ ਕਿਹਾ ਯਾਰ ਇਹ ਕਿਹੜਾ ਕੰਸੈਪਟ ਸ਼ੁਰੂ ਹੋ ਗਿਆ ਹਨਾ। ਬਟ ਮੈਨੂੰ ਇਹ ਲੱਗਦਾ ਕਿ ਇਹਨੂੰ ਪਿਆਰ ਤੋਂ ਜਾਂ ਮੁਹੱਬਤ ਤੋਂ ਪਾਸੇ ਹੀ ਰੱਖਿਆ, ਮੈਂ ਇਹਨੂੰ ਪਾਸੇ ਹੀ ਰੱਖਦਾ ਇਹਨਾਂ ਵਰਡਸ ਨੂੰ।
ਹੂੰ
ਜਿੱਥੇ ਮੁਹੱਬਤ ਹੈਗੀ ਆ ਉਹ ਹੈਗੀ ਆ, ਔਰ ਜੇ ਮੁਹੱਬਤ ਹੈਗੀ ਆ, ਮੁਹੱਬਤ ਜਿਹੜੀ ਹੁੰਦੀ ਆ ਮੈਨੂੰ ਲੱਗਦਾ ਕਿ ਉਹ ਆਪਦਾ ਰੰਗ ਵਿਖਾਉਂਦੀ ਵਿਖਾਉਂਦੀ ਆ, ਉਹਦੇ ਤੋਂ ਤੁਸੀਂ ਭੱਜ ਨਹੀਂ ਸਕਦੇ।
ਹੂੰ
ਆਪਾਂ ਕਿੰਨੀ ਕੁ ਦੇਰ ਭੱਜਾਂਗੇ? ਉਹ ਆਪ ਦੇ ਮੈਨੂੰ ਲੱਗਦਾ ਕਿ ਆਪਦੀ ਬੁੱਕਲ 'ਚ ਮੁਹੱਬਤ ਤੁਹਾਨੂੰ ਸਮੇਟ ਹੀ ਲੈਂਦੀ ਹੈ।
ਹੂੰ ਹੂੰ
ਤੁਹਾਨੂੰ ਕਦੇ ਨਾ ਕਦੇ ਮੈਨੂੰ ਐਂ ਲੱਗਦਾ ਕਿ ਤੁਸੀਂ ਮੁਹੱਬਤ ਕਰਦੇ ਹੋ। ਹਰ ਦੁਨੀਆ ਦਾ ਇਨਸਾਨ ਉਹ ਫੀਲ ਕਰਦਾ, ਉਹ ਮਹਿਸੂਸ ਕਰਦਾ ਉਹ ਚੀਜ਼।
ਹੂੰ ਕਿਉਂਕਿ ਭਾਜੀ ਫਿਲਮ 'ਚ ਇਹ ਵੀ ਦਰਸਾਇਆ ਗਿਆ ਕਿ ਕਿਵੇਂ ਮੁੰਡਾ ਆਪਣੇ ਪਿਆਰ ਨੂੰ ਪਾਉਣ ਵਾਸਤੇ ਜੁਗਾੜ ਵੀ ਲਾਉਂਦਾ ਹੈਗਾ ਵਾ।
ਜੀ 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 ਜੀ
ਬੰਦਾ ਕਹਿੰਦੇ ਕੁਛ ਵੀ ਬਣ ਜਾਂਦਾ, ਤੁਸੀਂ ਗਜਨੀ ਤੱਕ ਬਣ ਗਏ ਸੀ।
ਬਿਲਕੁਲ। ਉਹ ਕੋਸ਼ਿਸ਼ ਦੇਖੋ, ਜਦੋਂ ਕੋਈ ਇੰਨੇ ਐਫਰਟ ਲਾਉਂਦਾ ਨਾ, ਮੈਂ ਸਾਰੀ ਆਡੀਅੰਸ ਨੂੰ ਵੀ ਕਹੂੰਗਾ ਕਿ ਜਦੋਂ ਤੁਹਾਡੇ ਲਈ ਕੋਈ ਐਫਰਟ ਲਾ ਰਿਹਾ ਨਾ, ਤਾਂ ਉਹਨੂੰ ਜ਼ਰੂਰ ਸਪੋਰਟ ਕਰੋ।
ਹੂੰ ਹੂੰ
ਕਈ ਵਾਰੀ ਅਸੀਂ ਜਾਣੇ ਅਣਜਾਣੇ 'ਚ ਕੁਛ ਇੱਦਾਂ ਦੀਆਂ ਗਲਤੀਆਂ ਕਰ ਜਾਂਦੇ ਹਾਂ ਜਿਹੜੀਆਂ ਮੈਨੂੰ ਲੱਗਦਾ ਕਿ ਸਾਹਮਣੇ ਵਾਲੇ ਨੂੰ ਕਈ ਵਾਰੀ ਹਰਟ ਕਰਦੀਆਂ ਨੇ।
ਹੂੰ ਹੂੰ
ਔਰ ਮੈਨੂੰ ਇਹ ਲੱਗਦਾ ਕਿ ਜੇ ਸਾਹਮਣੇ ਵਾਲਾ ਆਪਦੇ ਆਪ ਨੂੰ ਉਸ ਜਗ੍ਹਾ 'ਤੇ ਰੱਖ ਕੇ ਦੇਖੇ ਤਾਂ ਸ਼ਾਇਦ ਉਹਨੂੰ ਬਹੁਤ ਸਾਰੇ ਜਵਾਬ ਮਿਲ ਜਾਣਗੇ ਨਾ। ਤਾਂ ਮੈਨੂੰ ਲੱਗਦਾ ਜਦੋਂ ਕੋਈ ਐਫਰਟ ਕਰਦਾ ਹੈ ਨਾ, ਤਾਂ ਉਹਨੂੰ ਮੌਕਾ ਦੇਣਾ ਚਾਹੀਦਾ। ਸੋ ਇਸ ਫਿਲਮ ਦੇ ਵਿੱਚ ਵੀ ਜਸ਼ਨ ਐਫਰਟ ਕਰਦਾ ਨੂਰ ਨੂੰ ਪਾਉਣ ਲਈ, ਕੁਝ ਗਲਤੀਆਂ ਹੋਈਆਂ ਹੁੰਦੀਆਂ ਨੇ, ਤਾਂ ਉਹਨੂੰ ਲੱਗਦਾ ਕਿ ਮੈਂ ਪਿੱਛੇ ਤਾਂ ਨਹੀਂ ਜਾ ਸਕਦਾ, ਪਰ ਮੈਂ ਹੁਣ ਦੇ ਟਾਈਮ 'ਚ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ।
ਹੂੰ ਹੂੰ ਹੂੰ
ਤਾਂ ਫਿਰ ਉਹ ਕਿਵੇਂ ਮੈਮਰੀ ਵਾਲਾ ਇੱਕ ਚੀਜ਼ ਵਿੱਚ ਆਉਂਦੀ ਆ ਕਿ ਉਹਦੀ ਕੁਝ ਸਾਲਾਂ ਦੀ ਮੈਮਰੀ ਉਹਨੂੰ ਆਪਦਾ ਬ੍ਰੇਕਅਪ ਭੁੱਲ ਜਾਂਦਾ, ਤਾਂ ਉਹ ਚੀਜ਼ ਦਾ ਕਿਵੇਂ ਡਰਾਮਾ ਪੈਦਾ ਹੁੰਦਾ ਉਹ ਫਿਲਮ ਦੇ ਵਿੱਚ ਤੁਸੀਂ ਦੇਖੋਗੇ।
ਹੂੰ ਹੂੰ ਹੂੰ। ਕਿਉਂਕਿ ਭਾਜੀ ਜਿਸ ਤਰ੍ਹਾਂ ਟ੍ਰੇਲਰ 'ਚ ਦੇਖ ਰਹੇ, ਜਿਹੜੇ ਤੁਹਾਡੇ ਦੋਸਤ ਹੈ, ਚਾਹੇ ਕੁੜੀ ਦਾ ਦੋਸਤ ਸੀ ਜਾਂ ਤੁਹਾਡਾ ਦੋਸਤ ਸੀ, ਵਿਚਾਰੇ ਦੋਸਤ ਮੈਂ ਦੇਖਿਆ ਦੱਬਦੇ ਹੁੰਦੇ ਨਾ, ਇਹ ਵਿਚਾਰੇ ਕੋਸ਼ਿਸ਼ ਕਰਦੇ ਕਿ ਯਾਰ, ਕਿਉਂਕਿ ਰਾਤੀ ਜਾ ਕੇ ਦੁੱਖੜੇ ਤਾਂ ਉਹਨੂੰ ਸੁਣਾਉਣੇ ਹੁੰਦੇ, ਯਾਰ ਇਹਨੇ ਮੇਰੇ ਨਾਲ ਧੱਕਾ ਕਰਤਾ।
ਜੀ ਜੀ, ਹਾਂ ਹਾਂ, ਬੋਲੀ ਬੋਲੀ। ਦੋਸਤਾਂ ਦਾ ਯਾਰ ਬਹੁਤ ਜ਼ਿਆਦਾ, ਮੈਂ ਕਹਿੰਦਾ ਕਿ ਸਭ ਤੋਂ ਦੁਨੀਆ ਦੀ ਪਿਆਰੀ ਚੀਜ਼ ਦੋਸਤੀ ਆ।
ਹੂੰ
ਤੁਹਾਡੇ ਆਸੇ-ਪਾਸੇ ਦੋਸਤ ਹੁੰਦੇ ਆ, ਕਈ ਦੋਸਤ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਚੱਕ ਕੇ ਰੱਖੋ ਕੰਮ।
ਹੂੰ
ਕਈ ਦੋਸਤ, ਕੋਈ ਇੱਕ ਅੱਧਾ ਦੋਸਤ ਤੁਹਾਡਾ ਇਦਾਂ ਦਾ ਜ਼ਰੂਰ ਹੁੰਦਾ ਜਿਹੜਾ ਤੁਹਾਨੂੰ ਬਹੁਤ ਸਹੀ ਰਾਏ ਦਿੰਦਾ, ਜਿਹੜਾ ਤੁਹਾਨੂੰ ਕਈ ਵਾਰੀ ਆਇਨਾ ਵੀ ਵਿਖਾਉਂਦਾ ਹੈ ਕਿ ਆਹ ਚੀਜ਼ ਤੂੰ ਗਲਤ ਕਰ ਰਿਹਾ।
ਹੂੰ
ਕਈ ਦੋਸਤ ਹੁੰਦੇ ਆ ਜਿਹੜੇ ਤੁਹਾਡੇ ਗਲਤ ਸਹੀ ਨੂੰ ਬਿਲਕੁਲ ਨਹੀਂ, ਉਹ ਬਸ ਤੁਹਾਨੂੰ ਕਹਿੰਦੇ ਵੀ ਚੱਕ ਕੇ ਰੱਖ ਕੰਮ, ਕੋਈ ਚੱਕਰ ਹੀ ਨਹੀਂ। ਮੈਨੂੰ ਲੱਗਦਾ ਕਿ ਕੁਝ ਦੋਸਤ ਹੁੰਦੇ ਆ ਜਿਹੜੇ ਜਿਨ੍ਹਾਂ ਦੀ ਤੁਹਾਨੂੰ ਮੰਨਣੀ ਬਹੁਤ ਜ਼ਰੂਰੀ ਆ ਗੱਲ।
ਹੂੰ ਅਸੀਂ ਨਾਲ ਖੜੇ ਹਾਂ। ਹੂੰ
ਇਹਦੇ ਵਿੱਚ ਵੀ ਜਿਹੜਾ ਬੋਲੀ ਨੇ ਮੇਰੇ ਦੋਸਤ ਦਾ ਕਰੈਕਟਰ ਕੀਤਾ, ਤਾਂ ਉਹ ਵਿਚਾਰਾ ਵੀ ਉਹ ਸਾਰੀ ਸਥਿਤੀ ਦੇਖਦਾ ਆ ਰਿਹਾ ਵੀ ਇਹਨੇ 10 ਵਾਰੀ ਬ੍ਰੇਕਅਪ ਕਰਨ ਦੀ ਕੋਸ਼ਿਸ਼ ਕੀਤੀ, 12 ਵਾਰੀ, ਤਾਂ ਉਹ ਇੱਕ ਪੁਆਇੰਟ ਤੇ ਆ ਕੇ ਪਰੇਸ਼ਾਨ ਹੋ ਜਾਂਦਾ।
ਹੂੰ ਹੂੰ ਹੂੰ
ਉਹਨੂੰ ਕਹਿੰਦਾ ਵੀ ਹੈ ਕਿ ਤੇ ਬਲੌਕ ਮਾਰ ਇਹਨੂੰ ਵੀ, ਕਿਉਂ?
ਹੂੰ।
ਕਿਉਂਕਿ ਉਹਦੇ ਕੋਲ ਉਹ ਚੀਜ਼ ਦੇਖੀ ਨਹੀਂ ਜਾਂਦੀ ਵੀ ਮੇਰਾ ਦੋਸਤ ਰੋਜ਼ ਪਰੇਸ਼ਾਨ ਆ। ਪਰ ਦੋਸਤੀ ਦੇ ਬਹੁਤ ਮਾਇਨੇ ਨੇ ਤੁਹਾਡੀ ਲਾਈਫ ਦੇ ਵਿੱਚ
ਤੁਸੀਂ ਆਪਣੀ ਜ਼ਿੰਦਗੀ 'ਚ ਕਿੰਨੇ ਕੁ ਮਾਇਨੇ ਰੱਖਦੇ ਹੋ, ਦੋਸਤ ਕਿੱਥੇ ਰੱਖਦਾ?
ਬਹੁਤ ਜ਼ਿਆਦਾ। ਮੇਰੇ ਬਹੁਤ ਲਿਮਟਿਡ ਜੇ ਫਰੈਂਡ ਨੇ, ਬਹੁਤ ਪਿਆਰੇ ਨੇ। ਔਰ ਮੇਰੇ ਦੋ ਫਰੈਂਡ ਹੈਗੇ ਆ ਜਿਹੜੇ ਪਹਿਲੀ ਕਲਾਸ ਤੋਂ ਮੇਰੇ ਮਿੱਤਰ ਹੈਗੇ ਆ, ਫਸਟ ਕਲਾਸ ਤੋਂ, ਪਹਿਲੀ ਕਲਾਸ ਤੋਂ ਅੱਜ ਵੀ ਮੇਰੇ ਦੋਸਤ ਨੇ, ਪਿੰਡ ਰਹਿੰਦੇ ਆ, ਨੀਰਜ ਤੇ ਵਿਸ਼ਵਾਸ, ਬੜੇ ਪਿਆਰੇ ਦੋਸਤ ਨੇ ਮੇਰੇ।
ਅੱਛਾ।
ਤੇ ਚਾਹੇ ਸਾਡੀ 6 ਮਹੀਨੇ ਗੱਲ ਨਾ ਹੋਵੇ, ਚਾਹੇ ਸਾਲ ਗੱਲ ਨਾ ਹੋਵੇ, ਪਰ ਉਹ ਦੋਸਤੀ ਦੀ ਜਿਹੜੀ ਫਰੈਸ਼ਨੈਸ ਆ ਉਹ ਬਣੀ ਰਹਿੰਦੀ ਆ।
ਹੂੰ। ਮੈਂ ਜਦੋਂ ਫੋਨ ਕਰਨਾ ਉਹੀ ਇੱਕ Feeling ਬੰਦੇ ਨੂੰ ਆਉਣੀ ਕਿ
ਹਾਂ, ਔਰ ਇੱਥੇ ਮੇਰੇ ਦੋਸਤ ਹੈਗੇ ਆ ਜਗਜੀਤ ਹੋ ਗਿਆ, ਆਪਣਾ ਪ੍ਰਦੀਪ, ਗੁਰਿੰਦਰ, ਪਰਮੀਸ਼ ਵੀਰੇ ਨਾਲ ਮੇਰੀ ਬਹੁਤ ਜ਼ਿਆਦਾ ਪਿਆਰ ਹੈਗਾ, ਤੇ ਇੱਥੇ ਮੇਰੇ ਬੜੇ ਪਿਆਰੇ ਦੋਸਤ ਹੈਗੇ ਆ। ਸੋ ਮੇਰੇ ਬਹੁਤ ਸਾਲਾਂ ਦੇ ਮੇਰੇ ਉਹ ਜਿਵੇਂ ਕਹਿ ਦਈਏ ਵੀ ਇਹੀ ਦੋਸਤ ਨੇ, ਨਵੇਂ ਦੋਸਤ ਨਹੀਂ ਬਣੇ, ਇਹੀ ਦੋਸਤ ਨੇ। ਔਰ ਮੇਰੀ ਲਾਈਫ ਦੇ ਵਿੱਚ ਮੈਨੂੰ ਐਂ ਲੱਗਦਾ ਕਿ ਜਿੱਥੇ ਮੈਂ ਅੱਜ ਬੈਠਾ ਜਾਂ ਜਿੱਥੇ ਮੈਂ ਪਹੁੰਚ ਪਾਇਆ, ਜੋ ਵੀ ਮੈਂ ਆ ਕੰਮ ਕਰ ਪਾਇਆ, ਉਹ ਮੇਰੇ ਦੋਸਤਾਂ ਦੀ ਵਜ੍ਹਾ ਕਰਕੇ।
ਹੂੰ। ਕਿਉਂਕਿ ਭਾਜੀ ਇਹ ਵੀ ਕਿਹਾ ਜਾਂਦਾ, ਕਹਿੰਦੇ ਜੇ ਕਿਸੇ ਬੰਦੇ ਨੂੰ ਪਰਖਣਾ ਹੋਵੇ ਨਾ ਤੇ ਉਹਨੂੰ ਪੁੱਛੋ ਉਹਦੇ ਦੋਸਤ ਕਿੰਨੇ ਪੁਰਾਣੇ ਆ,
ਹਾਂ ਬਿਲਕੁਲ ਆ, ਬਹੁਤ ਸੋਹਣੀ ਗੱਲ ਆ, ਸਹੀ ਗੱਲ ਆ, ਉਹਦੇ ਤੋਂ ਪਤਾ ਲੱਗ ਜਾਂਦਾ ਬੰਦੇ ਦਾ, ਸਹੀ ਗੱਲ।
ਕਿਉਂਕਿ ਉਸ ਤੋਂ ਪਤਾ ਲੱਗ ਜਾਂਦਾ ਬੰਦੇ ਦੀ ਕੁਆਲਿਟੀ।
ਜਿਵੇਂ ਇੱਕ ਚਾਈਨੀਜ਼ ਨਾ ਕਹਾਵਤ ਵੀ ਹੈਗੀ ਆ, ਮੈਂ ਕਿਸੇ ਬੁੱਕ 'ਚ ਪੜ੍ਹੀ ਸੀ, ਮੈਨੂੰ ਬੜੀ ਸੋਹਣੀ ਲੱਗਦੀ ਉਹ ਗੱਲ ਕਿ ਜੇ ਤੁਸੀਂ 6 ਮਹੀਨੇ ਦੀ ਯੋਜਨਾ ਬਣਾ ਰਹੇ ਹੋ ਤਾਂ ਕਣਕ ਬੀਜੋ, ਜੇ ਸਾਲ ਦੀ ਯੋਜਨਾ ਬਣਾ ਰਹੇ ਹੋ ਤਾਂ ਗੰਨਾ ਬੀਜੋ, ਜੇ 100 ਸਾਲ ਦੀ ਯੋਜਨਾ ਬਣਾ ਰਹੇ ਹੋ ਤਾਂ ਬੰਦੇ ਬੀਜੋ।
ਹੂੰ। ਅੱਛਾ।
ਬੰਦਿਆਂ ਤੋਂ ਇੰਪੋਰਟੈਂਟ ਮੈਨੂੰ ਐਂ ਲੱਗਦਾ ਕਿ ਦੁਨੀਆ 'ਚ ਕੋਈ ਚੀਜ਼ ਨਹੀਂ, ਇਨਸਾਨ ਤੋਂ ਮਹਿੰਗੀ ਤੇ ਇਨਸਾਨ ਤੋਂ ਵੱਡੀ ਦੁਨੀਆ 'ਚ ਕੋਈ ਚੀਜ਼ ਨਹੀਂ।
ਹੂੰ।
ਆਪਾਂ ਪੈਸੇ ਨੂੰ ਅਹਿਮੀਅਤ ਦਿੰਦੇ ਹਾਂ ਜਾਂ ਹੋਰ ਚੀਜ਼ ਨੂੰ ਅਹਿਮੀਅਤ, ਮੈਂ ਕਹਿੰਦਾ ਕਿ ਸਭ ਤੋਂ ਮਹਿੰਗੀ ਚੀਜ਼ ਜੇ ਦੁਨੀਆ 'ਚ ਆ, ਉਹ ਇਨਸਾਨ ਆ। ਜੇ ਤੁਸੀਂ ਆਪਦੇ ਆਸੇ-ਪਾਸੇ ਕੁਝ ਲੋਕ ਜਿੱਤੇ ਹੋਏ ਆ ਤਾਂ ਮੈਨੂੰ ਲੱਗਦਾ ਕਿ ਤੁਹਾਡੇ ਆਸੇ-ਪਾਸੇ ਰੱਬ ਹੀ ਤੁਰਿਆ ਫਿਰਦਾ। ਇਹ ਮੇਰਾ ਮੰਨਣਾ। ਮੇਰੇ ਨਾਲ ਮੇਰੇ ਜਿਵੇਂ ਕੰਮ ਦੇ ਵਿੱਚ ਵੀ ਮੇਰੇ ਨਾਲ ਮੇਰੇ ਦੋਸਤ ਹੈਗੇ ਆ, ਜੀਤ, ਪੰਗੂ, ਆਪਣਾ ਗੈਵੀ, ਉਹ ਮੈਨੂੰ ਐਂ ਹੀ ਲੱਗਦੇ ਆ ਕਿ ਜਿਵੇਂ ਮੇਰੇ ਨਾਲ ਰੱਬ ਹੀ ਤੁਰਿਆ ਫਿਰਦਾ, ਵੀ ਮੈਨੂੰ ਕਦੇ ਵੀ ਉਹਨਾਂ ਨੇ ਕੋਈ ਕਿਸੇ ਪਰੇਸ਼ਾਨੀ ਚ ਆਉਣ ਹੀ ਨਹੀਂ ਦਿੰਦੇ। ਤਾਂ ਮੈਨੂੰ ਲੱਗਦਾ ਕਿ ਦੋਸਤ ਬਹੁਤ ਅਹਿਮੀਅਤ ਰੱਖਦੇ।
ਬਈ ਐਕਟਿੰਗ ਲਾਈਨ 'ਚ ਕੌਣ ਇੰਸਪੀਰੇਸ਼ਨ ਰਹੀ ਵੈਸੇ ਤੁਹਾਡੀ ਜਦੋਂ ਵੈਸੇ ਤਾਂ?
ਮੈਨੂੰ ਬਹੁਤ ਸਾਰੇ ਹੈਗੇ ਆ ਯਾਰ, ਪਰ ਮੈਨੂੰ ਇਰਫਾਨ ਸਾਹਿਬ ਬਹੁਤ ਪਸੰਦ ਨੇ, ਬਹੁਤ ਜ਼ਿਆਦਾ। ਮੈਂ ਉਹਨਾਂ ਦੀਆਂ ਫਿਲਮਾਂ ਮਤਲਬ ਬਹੁਤ ਵਾਰੀ ਦੇਖਦਾ। ਉਹਨਾਂ ਦੀ ਇੱਕ ਫਿਲਮ ਹੈਗੀ ਕਾਰਵਾਂ, ਉਹ ਸ਼ਾਇਦ ਮੈਂ ਪਤਾ ਨਹੀਂ 50-60 ਵਾਰੀ ਦੇਖ ਲਈ ਹੋਣੀ। ਜਦੋਂ ਵੀ ਮੈਨੂੰ ਕੋਈ ਐਂ ਲੱਗਦਾ ਨਾ, ਕਈ ਵਾਰੀ ਆਪਾਂ ਥੋੜਾ ਲੋ ਫੀਲ ਕਰਦੇ ਹਾਂ, ਤਾਂ ਮੈਂ ਉਹ ਫਿਲਮ ਦੇਖਦਾ, ਕਾਰਵਾਂ ਦੇਖਦਾ।
ਹੂੰ
ਸਾਡੇ ਪੰਜਾਬ ਦੇ ਵਿੱਚ ਮੇਰਾ ਫੇਵਰੇਟ ਐਕਟਰ ਜਗਜੀਤ ਆ, ਮੇਰਾ ਮਿੱਤਰ ਹੀ ਆ, ਬਟ ਮੈਨੂੰ ਅੱਛਾ ਲੱਗਦਾ ਉਹਦਾ ਕੰਮ। ਉਹਨੂੰ ਸਾਡੀ ਇੰਡਸਟਰੀ ਦੇ ਵਿੱਚ ਕਮੇਡੀਅਨ ਦੇ ਤੌਰ ਤੇ ਜ਼ਿਆਦਾ ਕਹਿ ਦਿੰਦੇ ਆ, ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਉਹ ਪ੍ਰੋਪਰ ਐਕਟਰ ਆ ਉਹ।
ਹੂੰ ਜੀ
ਜੇ ਡਿਪਲੋਮੈਟ ਤੁਸੀਂ ਦੇਖੋਗੇ ਤਾਂ ਉਹਦੇ 'ਚ ਉਹਨੇ ਵਿਲਨ ਦਾ ਕਰੈਕਟਰ ਕੀਤਾ, ਤਾਂ ਉਹ ਤੁਸੀਂ ਦੇਖੋ ਕਿ ਉਹਨੇ ਫੇਸ ਤੇ ਇੱਕ ਵਾਰੀ ਵੀ ਸਮਾਈਲ ਨਹੀਂ ਆਉਣ ਦਿੱਤੀ।
ਹੂੰ
ਤਾਂ ਉਹ ਮੇਰੇ ਬਹੁਤ ਫੇਵਰੇਟ ਐਕਟਰ ਆ, ਇਸ ਲਈ ਨਹੀਂ ਕਿ ਉਹ ਮੇਰਾ ਫਰੈਂਡ ਹੈਗਾ, ਉਹ ਅੱਛਾ ਐਕਟਰ ਆ, ਇਸ ਲਈ ਮੇਰਾ ਫੇਵਰੇਟ।
ਹੂੰ ਕਿਉਂਕਿ ਭਾਜੀ ਜਿਸ ਤਰ੍ਹਾਂ ਇਰਫਾਨ ਸਾਹਿਬ ਦੀ ਗੱਲ ਕੀਤੀ, ਕਿਉਂਕਿ OTT ਦੇ ਆਉਣ ਤੋਂ ਬਾਅਦ ਅਸੀਂ ਬਹੁਤ ਸਾਰੇ ਇੱਦਾਂ ਦੇ ਐਕਟਰਸ ਨੂੰ ਦੇਖਿਆ ਕਿ ਉਹਨਾਂ ਦੀ ਐਕਟਿੰਗ ਦੇ ਲੋਕ ਦੀਵਾਨੇ।
ਜੀ ਜੀ,
ਅੱਗੇ ਬੰਦਾ ਕਹਿੰਦਾ ਸੀ ਹੀਰੋ ਫੇਸ ਇਹ
ਬਹੁਤ। ਜਿਵੇਂ ਮਨੋਜ ਵਾਜਪਾਈ ਜੀ, ਸ਼ਵਿੰਦਰ ਵਿੱਕੀ ਭਾਜੀ ਬਹੁਤ ਅੱਛੇ ਲੱਗਦੇ ਆ ਮੈਨੂੰ, ਕੋਰਾ ਦੇ ਵਿੱਚ ਜਿਨ੍ਹਾਂ ਨੇ ਕੀਤਾ, ਬਹੁਤ ਬਹੁਤ ਮਜ਼ਾ ਆਉਂਦਾ।
ਜੀ, ਮਤਲਬ ਮਜ਼ਾ ਆਉਂਦਾ ਹੈ ਦੇਖ ਕੇ, ਪਤਾ ਲੱਗਦਾ ਕਿ ਕਰੈਕਟਰ 'ਚ ਘੁਸ ਜਾਂਦੇ ਆ। ਚਲੋ ਲੋਕੀ ਕਹਿੰਦੇ ਗਾਲਾਂ ਕੱਢਦੇ, ਪਰ ਉਹ ਇੱਕ ਸਾਡੀ ਜ਼ਿੰਦਗੀ ਆ, ਸਾਡੇ ਆਸ-ਪਾਸ ਚੀਜ਼ਾਂ ਹੁੰਦੀਆਂ।
ਮੈਨੂੰ ਇਹ ਲੱਗਦਾ ਵੀਰੇ ਐਕਟਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਹੂੰ
ਜਿਹੜਾ ਮੈਨੂੰ ਫੀਲ ਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਨਾ ਐਕਟਰ ਨੂੰ ਐਪਰੀਸ਼ੀਏਟ ਬਹੁਤ ਘੱਟ ਕੀਤਾ ਜਾਂਦਾ। ਜਿਹੜਾ ਬਾਲੀਵੁੱਡ ਜਾਂ ਤੁਸੀਂ ਕਿਸੇ ਹੋਰ ਇੰਡਸਟਰੀ 'ਚ ਜਾਓਗੇ, ਉੱਥੇ ਐਕਟਰ ਨੂੰ ਐਪਰੀਸ਼ੀਏਟ ਬਹੁਤ ਕੀਤਾ ਜਾਂਦਾ।
ਹੂੰ
ਜਿਹੜਾ ਸਿਨੇਮਾ ਹੈਗਾ, ਉਹ ਮੈਨੂੰ ਲੱਗਦਾ ਕਿ ਐਕਟਰ ਤੇ ਬਹੁਤ ਬੇਸਡ ਹੈਗਾ, ਜਿਹੜਾ ਟੂਲ ਆ। ਵੈਸੇ ਤਾਂ ਡਾਇਰੈਕਟਰ ਮਾਧਿਅਮ ਆ, ਡਾਇਰੈਕਟਰ ਦੀ ਅਹਿਮੀਅਤ ਬਹੁਤ ਜ਼ਿਆਦਾ ਹੈਗੀ ਆ, thetor ਦੇ ਵਿੱਚ ਐਕਟਰ ਦੀ ਅਹਿਮੀਅਤ ਬਹੁਤ ਜ਼ਿਆਦਾ, ਬਟ ਫਿਰ ਵੀ ਉਹ ਟੂਲ ਦੀ ਬਹੁਤ ਅਹਿਮੀਅਤ ਹੈਗੀ ਆ ਕਿ ਜਿਹਨੇ ਇੱਕ ਇਮੋਸ਼ਨ ਸਕਰੀਨ ਤੇ ਡਿਲੀਵਰ ਕਰਨਾ।
ਹੂੰ ਜੀ ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਜਿਹੜੇ ਐਕਟਰ ਹੁੰਦੇ ਆ, ਜਦੋਂ ਐਕਟਰ ਨੂੰ ਕੰਮ ਮਿਲਦਾ ਮੈਨੂੰ ਬੜੀ ਖੁਸ਼ੀ ਹੁੰਦੀ ਆ, ਜਦੋਂ ਐਕਟਰ ਨੂੰ ਕੰਮ ਨਹੀਂ ਮਿਲਦਾ ਨਾ, ਮੈਨੂੰ ਬੜਾ ਸੈਡ ਫੀਲ ਹੁੰਦਾ ਕਿ ਯਾਰ ਇਹ ਬੰਦੇ ਨੇ ਪ੍ਰੋਪਰ ਮਿਹਨਤ ਕੀਤੀ ਆ, ਇਹ ਬੰਦੇ ਨੇ ਇਸ ਚੀਜ਼ ਦੀ ਸਟੱਡੀ ਕੀਤੀ ਆ, ਇਹਦਾ ਹੱਕ ਆ ਪਹਿਲਾ।
ਮਿਹਨਤ ਕੀਤੀ ਹੈ। ਹੂੰ
ਔਰ ਮੈਨੂੰ ਲੱਗਦਾ ਕਿ ਫਿਲਮ ਤੇ ਪਹਿਲਾ ਹੱਕ ਐਕਟਰ ਦਾ ਹੀ ਆ। ਆਪਣੇ ਪੰਜਾਬ ਦੇ ਵਿੱਚ ਚਲੋ ਸਿੰਗਰ ਕਲਚਰ ਹੈਗਾ, ਬਟ ਸਿੰਗਰ ਵੀ ਜਿਹੜੇ ਬਿਹਤਰੀਨ ਐਕਟਰ ਨੇ ਉਹ ਚੱਲ ਰਹੇ ਆ।
ਹੂੰ
ਇਹ ਨਹੀਂ ਕਿ ਕੋਈ ਵੀ ਸਿੰਗਰ ਆ ਕੇ ਅਗਰ ਫਿਲਮ ਕਰ ਲੂਗਾ, ਇਹਦਾ ਇਹ ਮਤਲਬ ਨਹੀਂ ਕਿ ਉਹ ਐਜ਼ ਐਨ ਐਕਟਰ ਵੀ ਚੱਲੂਗਾ।
ਹੂੰ ਹੂੰ
ਜਿਹੜੇ ਸਿੰਗਰਸ ਜਿਵੇਂ ਦਿਲਜੀਤ ਵੀਰ ਹੈ, ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆਪਦੇ ਸਕਿੱਲ ਤੇ, ਗਿੱਪੀ ਵੀਰ ਹੈ, ਉਹਨਾਂ ਨੇ ਆਪਦੇ ਸਕਿੱਲ ਤੇ ਕਿੰਨੀ ਮਿਹਨਤ ਕੀਤੀ ਆ, ਅਮਰਿੰਦਰ ਵੀਰ, ਤਾਂ ਉਹ ਇਸ ਲਈ ਚੱਲ ਰਿਹਾ ਕਿਉਂਕਿ ਉਹਨਾਂ ਨੇ ਬਹੁਤ ਸਕਿੱਲ ਦੇ ਨਾਲ ਕੰਮ ਔਰ ਐਕਟਿੰਗ ਤੇ ਉਹਨਾਂ ਨੇ ਪ੍ਰੋਪਰ ਕੰਮ ਕੀਤਾ।
ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਐਕਟਿੰਗ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਤੇ ਤੁਹਾਨੂੰ ਕੰਮ ਕਰਨਾ ਹੀ ਪਊਗਾ। ਤੁਸੀਂ ਇੱਕ ਫਿਲਮ ਕਰ ਲਓਗੇ ਹਿੱਟ, ਤੁਸੀਂ ਲਗਾਤਾਰ ਜੇ ਕੰਮ ਕਰਨਾ ਫਿਰ ਤੁਹਾਨੂੰ ਉਹ ਚੀਜ਼ ਸਿੱਖਣੀ ਪਊਗੀ।
ਭਾਜੀ ਤੁਸੀਂ ਦਿਲਜੀਤ ਭਾਈ ਤੋਂ ਸਿੱਖਦੇ ਹੋ ਚੀਜ਼ਾਂ? ਕਿਉਂਕਿ ਉਹ ਜਿਹੜੇ ਮੁਕਾਮ ਤੇ ਅੱਜ ਪਹੁੰਚ ਚੁੱਕੇ ਹੋਏ ਆ ਤੇ ਉਹਨਾਂ ਨੇ ਇਹ ਕਹਿੰਦੇ ਕਿ ਬਹੁਤ ਬਹੁਤ ਕਹਿੰਦੇ ਨਾ ਬੰਦਾ ਮਿੱਟੀ ਨਾਲ ਜੁੜਿਆ ਹੋਇਆ ਬਣਦਾ।
ਮੈਂ ਦਿਲਜੀਤ ਭਾਈ ਨਾਲ ਸੱਜਣ ਸਿੰਘ ਰੰਗਰੂਟ ਕੀਤੀ ਸੀ ਅਸੀਂ।
ਅੱਛਾ
ਸੱਜਣ ਸਿੰਘ ਰੰਗਰੂਟ ਫਸਟ ਵਰਲਡ ਵਾਰ ਤੇ ਬੇਸਡ ਫਿਲਮ ਸੀ, ਬਹੁਤ ਵੱਡੀ ਫਿਲਮ ਸੀ, ਮੈਨੂੰ ਲੱਗਦਾ ਪੰਜਾਬ ਦੀ ਸਭ ਤੋਂ ਵੱਡੀ ਫਿਲਮ ਆ ਉਹ।
ਜੀ। ਹੂੰ
ਲੰਡਨ ਸ਼ੂਟ ਸੀ ਤੇ ਅਸੀਂ ਉੱਥੇ 38 ਕੁ ਦਿਨ ਦਾ ਸ਼ੂਟ ਸੀ ਤੇ ਉਦੋਂ ਵੀਰੇ ਨਾਲ ਬਹੁਤ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ, ਉਹਨਾਂ ਨੂੰ ਨੇੜੇ ਤੋਂ ਜਾਣਨ ਦਾ ਮੌਕਾ ਮਿਲਿਆ, ਤਾਂ ਬੜਾ ਉਹਨਾਂ ਨਾਲ ਮਜ਼ਾ ਆਉਂਦਾ ਸੀ।
ਹੂੰ
ਆਪਦੇ ਕੰਮ ਨੂੰ ਲੈ ਕੇ ਉਹ ਬਹੁਤ ਡੈਡੀਕੇਟਡ ਨੇ। ਔਰ ਮੈਨੂੰ ਸਭ ਤੋਂ ਪਿਆਰੀ ਚੀਜ਼ ਲੱਗਦੀ ਆ ਕਿ ਉਹਨਾਂ ਨੇ ਜੋ ਉਹਨਾਂ ਦੀ ਜਰਨੀ ਆ, ਜਰਨੀ ਬਹੁਤ ਪਿਆਰੀ ਲੱਗਦੀ ਹੈ ਕਿ ਅਸੀਂ ਕੈਸਟਸ 'ਚ ਵੀ ਸੁਣਿਆ ਉਹਨਾਂ ਨੂੰ, ਕੈਸਟਸ ਤੋਂ ਲੈ ਕੇ ਅੱਜ ਉਹ ਵੱਡੇ ਵੱਡੇ ਸ਼ੋਅ ਲਾ ਰਿਹਾ।
ਹੂੰ ਹੂੰ
ਮਤਲਬ ਉਹ ਮੈਨੂੰ ਤਾਂ ਫੀਲਿੰਗ ਹੀ ਬਹੁਤ ਘੈਂਟ ਆਉਂਦੀ ਹੈ ਜਦੋਂ ਉਹਨਾਂ ਨੂੰ ਸਟੇਜ ਤੇ ਦੇਖੀਦਾ ਨਾ।
ਗੂਸਬੰਪਸ ਆਏ।
ਹਾਂ, ਮਤਲਬ ਮੇਰੇ ਲਈ ਤਾਂ ਉਹ ਫੀਲਿੰਗ ਹੀ ਬਹੁਤ ਘੈਂਟ ਆ ਕਿ ਕਿਉਂਕਿ ਆਪਾਂ ਆਪਦੇ ਅੱਖੀ ਵੀਰੇ ਨੂੰ ਦੇਖਿਆ ਹੋਇਆ ਇੱਥੇ ਪਹੁੰਚਦੇ। ਔਰ ਦੂਸਰੀ ਚੀਜ਼ ਉਹਨਾਂ ਨੇ ਜਿਹੜਾ ਬਾਲੀਵੁੱਡ ਦੇ ਵਿੱਚ ਫਿਲਮਸ ਦਾ ਜਿਹੜੀ ਉਹਨਾਂ ਦੀ ਸਿਲੈਕਸ਼ਨ ਆ, ਮੈਨੂੰ ਉਹ ਬੜੀ ਪਿਆਰੀ ਲੱਗਦੀ ਹੈ। ਜਿਵੇਂ ਚਮਕੀਲਾ ਹੁਣ ਫਿਲਮ ਆਈ ਸੀ ਉਹਨਾਂ ਦੀ, ਤੇ ਹੁਣ ਉਹ ਸਿਨੇਮੇ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਉਹਨਾਂ ਦਾ ਜਿਹੜਾ ਥਾਟ ਪ੍ਰੋਸੈਸ ਆ, ਮੈਨੂੰ ਬਹੁਤ ਗੁੱਡ ਲੱਗਦਾ।
ਹੂੰ।
ਮੈਨੂੰ ਲੱਗਦਾ ਕਿ ਯੈਸ, ਇਹ ਸਾਡਾ ਇਹ ਪੰਜਾਬ ਦਾ ਮਾਣ ਆ ਔਰ ਸਾਡਾ ਇਹ ਬ੍ਰਾਂਡ ਐਂਬੈਸਡਰ ਹੀ ਆ ਪੰਜਾਬ ਦਾ, ਮੈਨੂੰ ਐ ਫੀਲ ਹੁੰਦਾ।
ਵੈਸੇ ਭਾਜੀ, ਹੁਣ ਤੁਸੀਂ ਚੱਲ ਮੇਰਾ ਪੁੱਤਰ 2 ਤੇ 3 ਦੇਖ ਲਈ ਕਿ ਨਹੀਂ ਹਜੇ ਤੱਕ ਉੱਧਰ?
<laughs> ਉਹ ਹਾਂ, ਫਿਲਮ ਦੇ ਵਿੱਚ ਇੱਕ ਬੜਾ ਪਿਆਰਾ ਡਾਇਲੋਗ ਆ ਕਿ ਚੱਲ ਮੇਰਾ ਪੁੱਤ, ਕਿਹੜੀ ਫਿਲਮ ਦੇਖੀ ਉਹ ਚੱਲ ਮੇਰਾ ਪੁੱਤ, ਕਹਿੰਦਾ ਦੂਜੀ ਤੇ ਤੀਜੀ, ਉਹ ਕਹਿੰਦਾ ਦੂਜੀ ਤੀਜੀ ਆ ਤਾਂ ਲੈਣ ਦਿਓ। ਜਦੋਂ ਤੁਸੀਂ ਫਿਲਮ ਦੇਖੋਗੇ ਨਾ, ਬਹੁਤ ਘੈਂਟ ਜੀ ਚੀਜ਼ ਆ ਉਹ ਵਾਕਿਆ।
ਮੈਂ ਦੋਸਤ ਦੇ ਫਾਰਮੂਲਾ ਦੇਖੋ ਕਿੰਨਾ ਸ਼ਾਨਦਾਰ ਸੋਚਿਆ।
ਉਹ ਬੋਲੀ ਦਾ ਬੜਾ ਆਈਕੋਨਿਕ ਸੀਨ ਆ ਉਹ ਨਾ, ਉਹਨੂੰ ਯਾਦ ਕਰਾਉਣ ਲਈ ਨਾ ਉਹ ਅੱਡ ਅੱਡ ਚੀਜ਼ਾਂ, ਉਹ ਕੋਵਿਡ ਦੀ ਵੀ ਉਹਨੂੰ ਗੱਲ ਕਰਦਾ ਤੇ ਉਹ ਬਹੁਤ ਘੈਂਟ ਸੀਨ ਲੱਗਦਾ ਮੈਨੂੰ। ਉਹ ਅਸੀਂ ਜਦੋਂ ਸੀਨ ਵੀ ਕੀਤਾ ਸੀ, ਉਹ ਵਨ ਟੇਕ ਹੀ। ਔਰ ਬੋਲੀ ਦੀ ਮੈਨੂੰ ਬੜੀ ਖਾਸੀਅਤ ਲੱਗਦੀ ਆ, ਬੋਲੀ ਬਹੁਤ ਵਰਸਟਾਈਲ ਐਕਟਰ ਆ ਉਹ ਨਾ, ਵਨ ਟੇਕ ਐਕਟਰ ਆ। ਉਹਨੂੰ ਚਾਹੇ ਤੁਸੀਂ ਬਹੁਤ ਵੱਡਾ ਸੀਨ ਦੇ ਦਿਓ, ਬਹੁਤ ਘੱਟ ਰੀਟੇਕ ਲੈਂਦਾ।
ਹੂੰ
ਮਤਲਬ ਮੈਂ ਬੜਾ ਹੈਰਾਨ ਹੁੰਦਾ, ਮੈਂ ਬੋਲੀ ਨੂੰ ਕਹਿੰਦਾ ਵੀ ਹੁੰਦਾ, ਮੈਂ ਕਿਹਾ ਕੋਈ ਤੇਰੇ ਅੰਦਰ ਚਿੱਪ ਚੁੱਪ ਲੱਗੀ ਹੋਈ ਆ ਕਿ, ਮੈਂ ਕਿਹਾ ਯਾਰ ਐਡਾ ਸੀਨ ਆ ਤੂੰ, ਮਤਲਬ ਕਿਉਂਕਿ ਕਈ ਵਾਰੀ ਵੱਡਾ ਸੀਨ ਹੁੰਦਾ ਆਪਾਂ ਰੀਟੇਕ ਹੋ ਜਾਂਦੇ ਆ, ਪਰ ਬੋਲੀ ਇਸ ਮਾਮਲੇ 'ਚ ਬਹੁਤ ਅਮੇਜ਼ਿੰਗ, ਬੋਲੀ ਘੈਂਟ ਯਾਰ, ਬਹੁਤ ਸੋਹਣਾ ਕੰਮ ਕੀਤਾ।
ਹੂੰ ਹੂੰ ਮਤਲਬ ਪੂਰੀ ਟੀਮ ਦਾ ਸਾਥ ਹੋਵੇ ਤਾਂ ਹੀ ਕਹਿੰਦੇ ਨੇ ਕਿ ਚੰਗੀ ਚੀਜ਼ ਬਣਦੀ ਹੈ।
ਟੀਮ ਵਰਕ, ਟੀਮ ਵਰਕ। ਸਾਡੇ ਜਿਹੜੇ ਪੰਕਜ ਵਰਮਾ ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਆ, ਲਿਖੀ ਆ, ਉਹ ਵੀਰੇ ਦੀ ਮਤਲਬ ਮੈਨੂੰ ਸਭ ਤੋਂ ਪਿਆਰੀ ਇਹ ਚੀਜ਼ ਲੱਗਦੀ ਸੀ ਕਿ ਸਾਨੂੰ ਸਕ੍ਰਿਪਟ ਪਹਿਲਾਂ ਮਿਲ ਗਈ ਸੀ, ਉਹਦੀ ਰੀਡਿੰਗ ਹੁੰਦੀ ਸੀ, ਉਹਨਾਂ ਨੇ ਆਪਦੇ ਸਕ੍ਰਿਪਟਿੰਗ 'ਤੇ ਬਹੁਤ ਸੋਹਣਾ ਕੰਮ ਕੀਤਾ।
ਹੂੰ
ਅਸੀਂ 10-15 ਦਿਨ ਫਿਲਮ ਦੀ ਵਰਕਸ਼ਾਪ ਵੀ ਕੀਤੀ। ਤਾਂ ਫਿਰ ਜਦੋਂ ਤੁਸੀਂ ਸੈੱਟ 'ਤੇ ਜਾਂਦੇ ਹੋ ਤਾਂ ਤੁਸੀਂ ਕਲੀਅਰ ਹੁੰਦੇ ਹੋ, ਕਿਉਂਕਿ ਸਾਡੇ punjabi cinema ਦੇ ਵਿੱਚ ਇੱਥੇ ਵਰਕਸ਼ਾਪ ਨਹੀਂ ਕੀਤੀਆਂ ਜਾਂਦੀਆਂ, ਜਿਹੜੀਆਂ ਮੈਨੂੰ ਬੜੀ ਬੈਡ ਚੀਜ਼ ਲੱਗਦੀ ਆ ਕਿ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਹੋਮਵਰਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਮੋਸਟਲੀ ਫਿਲਮਾਂ ਸੈੱਟ 'ਤੇ ਲਿਖੀਆਂ ਜਾਂਦੀਆਂ।
ਹੂੰ ਹੂੰ
ਮੈਂ ਵੀ ਕਈ ਫਿਲਮਾਂ ਦਾ ਹਿੱਸਾ ਰਿਹਾ ਜਿਹੜੀ ਸੈੱਟ 'ਤੇ ਸਾਨੂੰ ਡਾਇਲੋਗ ਮਿਲਦਾ ਅੱਧਾ ਘੰਟਾ ਪਹਿਲਾਂ, ਸਾਨੂੰ ਸੀਨ ਮਿਲਦਾ, ਤਾਂ ਮੈਨੂੰ ਬੜਾ, ਮੈਂ ਜਦੋਂ ਸੀਨ ਤਾਂ ਕਰ ਲੈਂਦੇ ਹਾਂ, ਹੁਣ ਜਦੋਂ ਘਰ ਮੈਂ ਜਾਂਦਾ ਨਾ, ਤੇ ਜਦੋਂ ਮੈਂ ਘਰ ਬੈਠਾ ਹੁੰਦਾ ਆਪਦੇ ਰੂਮ 'ਚ, ਤੇ ਮੈਨੂੰ ਲੱਗਦਾ ਯਾਰ ਮੈਂ ਉੱਥੇ ਆਹ ਚੀਜ਼ ਕਰ ਸਕਦਾ ਸੀ ਯਾਰ, ਉਹ ਇਸ ਕਰਕੇ ਨਹੀਂ ਹੋਈ ਕਿਉਂਕਿ ਉਹ ਸਕ੍ਰਿਪਟ ਉਸੇ ਵੇਲੇ ਮਿਲੀ, ਮੈਨੂੰ ਟਾਈਮ ਹੀ ਨਹੀਂ ਮਿਲਿਆ ਕਿ ਮੈਂ ਹੋਮਵਰਕ ਉਸੇ ਟਾਈਮ।
ਹੂੰ ਸਮਾਂ ਚਾਹੀਦਾ। ਹੂੰ ਹੂੰ
ਤੁਹਾਨੂੰ ਇਹ ਹੁੰਦਾ ਕਿ ਤੁਸੀਂ ਡਾਇਲੋਗ ਬੋਲ ਦਿਓ ਬਸ, ਤਾਂ ਇਹ ਮੈਨੂੰ ਚੀਜ਼ ਬੈਡ ਲੱਗੀ।
ਹੂੰ। ਭਾਈ, ਨਿੱਜੀ ਜ਼ਿੰਦਗੀ 'ਚ ਕਦੀ ਸੀਰੀਅਲ ਤੋਂ ਕਦੀ ਲਿੱਤਾ ਵੈਸੇ ਆਈਡੀਆ ਸਪੈਸ਼ਲੀ ਕਦੀ ਸਪੈਸ਼ਲੀ?
ਨਹੀਂ, ਨਿੱਜੀ ਜ਼ਿੰਦਗੀ 'ਚ ਦੇਖੋ, ਜਿਹੜਾ ਸਿਨੇਮਾ ਹੈਗਾ, ਸਿਨੇਮਾ ਤੁਹਾਨੂੰ ਥਾਟ ਤਾਂ ਦਿੰਦਾ ਹੀ ਆ।
ਹੂੰ
ਮੈਂ ਕਿਉਂਕਿ ਹਰ ਕਿਸੇ ਦਾ ਫਿਲਮ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਉਹ ਡਿਫਰੈਂਟ ਹੁੰਦਾ।
ਹੂੰ
ਕਈ ਉਹਨੂੰ ਐਂਟਰਟੇਨਮੈਂਟ ਲਈ ਦੇਖਦੇ ਆ। ਮੈਂ ਫਿਲਮ ਨੂੰ ਇਦਾਂ ਦੇਖਦਾ ਕਿ ਮੈਂ ਉਹਦੇ ਚੋਂ ਐਜ਼ ਐਨ ਐਕਟਰ ਕੀ ਕੱਢ ਸਕਦਾ ਤੇ ਐਜ਼ ਅ ਹਿਊਮਨ ਮੈਂ ਕੀ ਉਹਦੇ ਚੋਂ ਕੱਢ ਸਕਦਾ।
ਹੂੰ
ਵੀ ਮੈਂ ਆਪਦੀ ਲਾਈਫ 'ਚ, ਮੈਂ ਆਪਦੀ ਹਰ ਫਿਲਮ 'ਚੋਂ ਇੱਕ ਚੀਜ਼ ਸੋਚੀ ਹੁੰਦੀ ਆ ਵੀ ਮੈਂ ਕੋਈ ਇੱਕ ਥਾਟ ਆਪਦੀ ਫਿਲਮ ਦਾ ਆਪਦੀ ਰੀਅਲ ਲਾਈਫ ਵਿੱਚ ਐਡ ਕਰੂੰਗਾ। ਜਿਵੇਂ ਮੰਨ ਲਓ ਜੇ soch toh parey 'ਚ ਤੁਸੀਂ ਪੁੱਛੋ ਕਿ ਤੁਸੀਂ ਆਪਦੀ ਲਾਈਫ ਵਿੱਚ ਕੀ ਐਡ ਕਰਦੇ ਹੋ, ਤਾਂ ਮੈਨੂੰ ਐ ਲੱਗਦਾ soch toh parey 'ਚ ਮੈਂ ਇਹ ਸਿੱਖਿਆ ਕਿ ਕਈ ਵਾਰੀ ਤੁਸੀਂ ਗੁੱਸੇ ਹੋ ਜਾਂਦੇ ਹੋ ਰਿਸ਼ਤੇ ਦੇ ਵਿੱਚ, ਤਾਂ ਉਸ ਗੁੱਸੇ ਨੂੰ ਜ਼ਿਆਦਾ ਲੰਮਾ ਨਾ ਖਿੱਚੋ।
ਹੂੰ। ਜੀ ਜੀ। ਹੂੰ।
ਤੁਸੀਂ ਪਹਿਲਾਂ ਅਗਰ ਸੌਰੀ ਮੰਗ ਲੋਗੇ, ਤੁਸੀਂ ਬਿਲਕੁਲ ਛੋਟੇ ਨਹੀਂ ਹੋ ਜਾਓਗੇ। ਕਈ ਵਾਰੀ ਕੀ ਹੁੰਦਾ ਕਿ ਅਸੀਂ ਚੀਜ਼ ਨਾ ਈਗੋ ਦੇ ਵਿੱਚ ਆ ਕੇ ਨਾ ਖਿੱਚਦੇ ਰਹਿੰਦੇ ਹਾਂ।
ਖਿੱਚਦੇ ਰਹਿੰਦੇ ਹਾਂ। ਹੂੰ।
ਸਾਨੂੰ ਐ ਲੱਗਦਾ ਹੁੰਦਾ ਕਿ ਜੇ ਉਹਨੇ ਨਹੀਂ ਐ ਕੀਤਾ ਤੇ ਮੈਂ ਕਿਉਂ ਕਰਾਂ।
ਮੈਂ ਵੀ ਕਿਉਂ ਕਰਾਂ।
ਤਾਂ ਇਸ ਫਿਲਮ ਤੋਂ ਮੈਂ ਇਹ ਸਿੱਖਿਆ ਕਿ ਤੁਸੀਂ ਕਰ ਲਓ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੁਸੀਂ ਅਗਰ ਸੌਰੀ ਫੀਲ ਕਰ ਦਿਓਗੇ ਜਾਂ ਤੁਸੀਂ ਕਿਸੇ ਨੂੰ ਗਲੇ ਲਾ ਲੋਗੇ ਆਪਦੇ ਪਾਰਟਨਰ ਨੂੰ, ਜੇ ਉਹ ਗੁੱਸੇ ਆ ਨਾ, ਮੈਨੂੰ ਐਂ ਲੱਗਦਾ ਕਿ ਜੇ ਤੁਹਾਡਾ ਪਾਰਟਨਰ ਤੁਹਾਡੇ ਨਾਲ ਲੜ ਰਿਹਾ ਨਾ, ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਸਲਾਹ ਦੇਵਾਂਗਾ, ਤੁਸੀਂ ਉਹਨੂੰ ਜਾ ਕੇ ਗਲੇ ਲਾ ਲਓ।
ਹੂੰ।
ਵਾਹ, ਜੇ ਤੁਸੀਂ ਉਹਦੀ ਗੱਲ ਤੋਂ ਗੱਲ ਨੂੰ ਖਿੱਚੀ ਜਾਓਗੇ, ਖਿੱਚੀ ਜਾਓਗੇ, ਫਿਰ ਚੀਜ਼ਾਂ ਵੱਧ ਜਾਂਦੀਆਂ। ਤਾਂ ਮੈਂ ਇਸ ਫਿਲਮ ਤੋਂ ਇਹ ਚੀਜ਼ ਆਪਦੀ ਲਾਈਫ 'ਚ ਡਾਲ।
ਭਾਈ, ਬਾਡੀ ਬਿਲਡਿੰਗ ਵਗੈਰਾ ਦਾ ਵੀ ਸ਼ੌਂਕ ਰੱਖਦੇ ਹੋ ਆਪਣੀ ਫਿਟਨੈਸ?
ਯਾਰ ਮੈਂ ਕਦੇ ਉਵੇਂ ਨਹੀਂ, ਮੈਨੂੰ ਫਿਲਮ ਦੇ ਲਈ ਅਗਰ ਹੋਊਗੀ ਤਾਂ ਮੈਂ ਜ਼ਰੂਰ ਕਰੂੰਗਾ। ਵੈਸੇ ਮੈਂ ਫਲੈਕਸੀਬਿਲਟੀ ਨੂੰ ਜ਼ਿਆਦਾ ਇੰਪੋਰਟੈਂਸ ਦਿੰਦਾ।
ਕਿਉਂਕਿ ਭਾਜੀ ਅੱਜ ਕੱਲ੍ਹ ਨਾ ਮਿੱਥ ਬਹੁਤ ਚੱਲਣ ਲੱਗੇ, ਕਿਉਂਕਿ ਵਰਿੰਦਰ ਘੁੰਮਣ ਸਾਹਿਬ ਉਹਨਾਂ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਮਤਲਬ ਇੱਕ ਸੋਸ਼ਲ ਮੀਡੀਆ 'ਤੇ ਇਹ ਚੱਲ ਪਿਆ ਕਿ ਜੇ ਤੁਸੀਂ ਸਟੀਰੋਇਡਸ ਲੈਂਦੇ ਹੋ ਜਾਂ ਫਿਰ ਡੱਬੇ ਖਾਂਦੇ ਹੋ ਤੇ ਉਸ ਤੋਂ।
ਜੀ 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 ਹਾਂਜੀ ਹਾਂਜੀ ਯਾਰ ਉਹ ਤਾਂ ਨਹੀਂ ਨਹੀਂ, ਦੇਖੋ ਵੀਰੇ, ਦੱਸਾਂ ਕੀ ਹੁੰਦਾ, ਸੋਸ਼ਲ ਨੈਟਵਰਕ, ਮੈਨੂੰ ਐ ਲੱਗਦਾ ਕਿ ਜਿਹੜੀ ਸੋਸ਼ਲ ਨੈਟਵਰਕ ਦੀ ਇਨਫੋਰਮੇਸ਼ਨ ਆ ਨਾ, ਉਹ ਅਵੋਇਡ ਕਰਨੀ ਚਾਹੀਦੀ।
ਹੂੰ
ਤੁਸੀਂ ਅਗਰ 20 ਰੀਲਾਂ ਦੇਖ ਰਹੇ ਹੋ, ਮੰਨ ਲਓ ਫੂਡ ਨਾਲ ਰਿਲੇਟਡ, ਤੁਹਾਨੂੰ 20 ਰੀਲਾਂ 'ਚ ਇਹ ਫੀਲ ਕਰਾ ਦੇਣਗੇ ਵੀ ਤੁਸੀਂ ਪਾਣੀ ਵੀ ਨਹੀਂ ਪੀਣਾ।
ਹੂੰ, ਸਹੀ ਗੱਲ ਹੈ।
ਇਸ ਚੀਜ਼ ਨੂੰ ਸਮਝੋ, ਇਹ ਚੀਜ਼ ਹਾਂ, ਉਹ ਪ੍ਰੋਪਰ ਯਾਰ ਬਾਡੀ ਬਿਲਡਰ ਸੀ, ਪ੍ਰੋਪਰ ਵੈਜੀਟੇਰੀਅਨ ਬਾਡੀ ਬਿਲਡਰ ਸੀ।
ਅੱਜ ਕੱਲ੍ਹ ਡਾਈਟ ਬੜੀ ਵੱਖਰੀ ਚੱਲ ਪਈ ਭਾਜੀ।
ਉਹ ਕੋਈ ਅੱਜ ਦੇ ਬਾਡੀ ਬਿਲਡਿੰਗ ਥੋੜ੍ਹੇ ਕਰਦੇ ਸੀ, ਉਹਨਾਂ ਨੇ ਉਸ ਚੀਜ਼ ਤੇ ਰਿਸਰਚ ਕੀਤੀ ਹੋਈ ਸੀ।
ਹੂੰ
ਆਪਾਂ ਸੋਸ਼ਲ ਨੈਟਵਰਕ ਤੇ ਬੈਠ ਕੇ ਜਾਂ ਘਰੇ ਬੈਠ ਕੇ ਬਹੁਤ ਈਜ਼ੀ ਆ ਕਿ ਕਿਸੇ ਨੂੰ ਟਾਰਗੇਟ ਕਰਨਾ ਕਿ ਉਹ ਚੀਜ਼ ਆ।
ਹੂੰ
ਬਾਕੀ ਇਸ ਚੀਜ਼ ਦੇ ਮੈਂ ਵੀ ਖਿਲਾਫ ਆ ਕਿ ਬਾਡੀ ਬਿਲਡਿੰਗ ਦੇ ਵਿੱਚ ਜਿਹੜੇ ਸਟੀਰੋਇਡ ਆ ਉਹ ਅਵੋਇਡ ਕਰਨੇ ਚਾਹੀਦੇ। ਉਹ ਸਾਰੇ ਬਾਡੀ ਬਿਲਡਰ ਵੀ ਕਹਿੰਦੇ ਆ, ਮਤਲਬ ਜਿਹੜੇ ਅੱਛੇ ਬਾਡੀ ਬਿਲਡਰ ਆ ਉਹ ਕਹਿੰਦੇ ਆ ਕਿ ਉਹ ਅਵੋਇਡ ਕਰਨੇ ਚਾਹੀਦੇ, ਬਟ ਆਪਾਂ ਟਾਰਗੇਟ ਨਹੀਂ ਕਰਨਾ ਚਾਹੀਦਾ।
ਹੂੰ
ਜਿਵੇਂ ਇੱਕ ਘੁੰਮਣ ਵੀਰੇ ਦੀ ਡੈਥ ਤੋਂ ਬਾਅਦ ਇੱਕ ਨਾ ਸੋਸ਼ਲ ਨੈਟਵਰਕ ਤੇ ਉਹ ਚੱਲ ਪਿਆ ਸੀ ਕਿ ਬਾਡੀ ਬਿਲਡਰਸ ਦੇ ਖਿਲਾਫ ਜਾਂ ਬਾਡੀ ਬਿਲਡਿੰਗ ਜਾਂ ਪ੍ਰੋਡਕਟ।
ਹੂੰ
ਮੈਨੂੰ ਲੱਗਦਾ ਕਿ ਇਹ ਚੀਜ਼ ਥੋੜ੍ਹੇ ਟਾਈਮ ਦੀ ਹੁੰਦੀ ਆ, ਆਪਾਂ ਉਹਨੂੰ ਮੁੱਦਾ ਬਣਾ ਲੈਂਦੇ ਹਾਂ, ਉਹ ਜਿੰਨੀ ਦੇਰ ਤੱਕ ਦੂਜਾ ਮੁੱਦਾ ਨਹੀਂ ਆਉਂਦਾ ਉਹ ਉਨੀ ਦੇਰ ਤੱਕ ਘੁੰਮਦਾ ਰਹਿੰਦਾ। ਸੋ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਆ, ਇੰਨੇ ਇੰਨੇ ਸਾਲ ਬਾਡੀ ਬਿਲਡਿੰਗ ਨੂੰ ਦਿੱਤੇ ਆ ਬਾਈ, ਸਵੇਰੇ ਉੱਠਣਾ, ਬਾਡੀ ਬਿਲਡਿੰਗ ਕੋਈ ਛੋਟੀ ਚੀਜ਼ ਨਹੀਂ ਹੈਗੀ।
ਹੂੰ
ਆਪਾਂ ਇਹ ਕਹਿ ਦੇਣਾ ਕਿ ਡੱਬੇ ਦੇ ਨਾਲ ਬਾਡੀ ਬਣਾਈ ਆ, ਬਈ ਡੱਬਾ ਤੁਸੀਂ ਖਾਓ, ਤੁਸੀਂ ਬਣਾ ਲਓ।
ਸਹੀ ਗੱਲ ਹੈ। ਹੂੰ
ਮਿਹਨਤ ਜਿਹਨੇ ਵੀ ਕੀਤੀ ਆ ਉਹਨੂੰ ਸਲੂਟ ਹੀ ਆ।
ਮੈਂ ਨਾ ਘੁੰਮਣ ਸਾਹਿਬ ਦੀ ਇੱਕ ਵੀਡੀਓ ਵੀ ਦੇਖ ਰਿਹਾ ਸੀਗਾ, ਉਹ ਕਿਸੇ ਟਾਈਮ ਲਾਈਵ ਹੋਏ ਤਾਂ ਲੋਕਾਂ ਨੂੰ ਆਦਤ ਹੁੰਦੀ ਨਾ ਲਾਈਵ 'ਚ ਕੋਈ ਕਮੈਂਟ ਕਰਦੇ ਨੈਗੇਟਿਵ, ਤੁਹਾਨੂੰ ਪਤਾ ਹਰ ਤਰ੍ਹਾਂ ਦੀ ਆਡੀਅੰਸ ਬੈਠੀ ਹੈ, ਤੇ ਤੁਹਾਡੇ ਵਾਲਾ ਉਹਨਾਂ ਦਾ ਜਵਾਬ ਸੀ, ਕਹਿੰਦੇ ਜੇ ਡੱਬੇ ਨਾਲ ਹੀ ਬਣਦੀ ਹੁੰਦੀ ਤੁਸੀਂ ਬਣਾ ਲਓ।
ਜੀ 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 ਜੀ। ਨਹੀਂ, ਬਿਲਕੁਲ ਬਿਲਕੁਲ ਯਾਰ, ਮੈਨੂੰ ਐਂ ਲੱਗਦਾ ਕਿ ਹਰ ਬੰਦਾ ਜਿਹੜਾ ਵੀ ਦੁਨੀਆ ਤੇ ਮਿਹਨਤ ਕਰ ਰਿਹਾ ਨਾ ਕਿਸੇ ਵੀ ਫੀਲਡ ਦੇ ਵਿੱਚ, ਉਹਨੂੰ ਐਪਰੀਸ਼ੀਏਟ ਕਰੋ।
ਹੂੰ
ਮੈਨੂੰ ਲੱਗਦਾ ਕਿਉਂਕਿ ਨੈਗੇਟਿਵਿਟੀ ਸਾਡੇ ਸੋਸ਼ਲ ਨੈਟਵਰਕ ਤੇ ਨੈਗੇਟਿਵਿਟੀ ਬਹੁਤ ਚੱਲ ਗਈ। ਕਿਉਂ? ਕਿਉਂਕਿ ਨੈਗੇਟਿਵਿਟੀ ਨਿਊਜ਼ ਬਣਦੀ ਆ, ਔਰ ਜਿਹੜਾ ਐਲਗੋਰਿਦਮ ਆ ਸੋਸ਼ਲ ਨੈਟਵਰਕ ਦਾ, ਉਹਨੇ ਇਹ ਨਹੀਂ ਦੇਖਣਾ ਕਿ ਤੁਸੀਂ ਨੈਗੇਟਿਵ ਬੋਲ ਰਹੇ ਹੋ ਕਿ ਪੋਜ਼ਿਟਿਵ ਬੋਲ ਰਹੇ ਹੋ, ਉਹਨੇ ਇਹ ਦੇਖਣਾ ਕਿ ਤੁਸੀਂ ਜਿਹੜੀ ਚੀਜ਼ ਦੇ ਥੱਲੇ ਕਮੈਂਟ ਕਰ ਰਹੇ ਹੋ ਉਹ ਉਸ ਨੂੰ ਉੱਪਰ ਰੱਖਦਾ।
ਹੂੰ
ਇਸ ਚੀਜ਼ ਨੂੰ ਸਮਝੋ। ਇਸ ਕਰਕੇ ਜਿਹੜੀ ਗੁੱਡ ਚੀਜ਼ ਹੁੰਦੀ ਹੈ ਨਾ, ਉਹ ਕਿਤੇ ਗਵਾਚ ਜਾਂਦੀ ਹੈ, ਕਿਉਂਕਿ ਗੁੱਡ ਚੀਜ਼ ਤੇ ਅਸੀਂ ਕੋਈ ਰਿਐਕਟ ਨਹੀਂ ਕਰਦੇ।
ਹੂੰ
ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਆਹ ਚੀਜ਼ ਬੈਡ ਆ, ਆਹ ਚੀਜ਼ ਬੈਡ ਆ, ਬੈਡ ਆ। ਮੈਂ ਇੱਕ ਦੋ ਇੰਟਰਵਿਊ 'ਚ ਵੀ ਕਿਹਾ ਸੀ ਕਿ ਜਿਹੜੀ ਚੀਜ਼ ਬੈਡ ਆ ਨਾ, ਉਹਨੂੰ ਬਿਲਕੁਲ ਨਜ਼ਰਅੰਦਾਜ਼, ਉਹਨੂੰ ਧਿਆਨ ਹੀ ਨਾ ਕਰੋ, ਉਹਦੇ ਤੇ ਕੋਈ ਰਿਐਕਟ ਹੀ ਨਾ ਕਰੋ।
ਹੂੰ ਹੂੰ
ਤੁਸੀਂ ਉੱਥੇ ਰਿਪੋਰਟ ਕਰ ਦਿਓ, ਉੱਥੇ ਰਿਪੋਰਟ ਵਾਲੀ ਆਪਸ਼ਨ ਹੈਗੀ ਹੈ ਸੋਸ਼ਲ, ਜੇ ਤੁਸੀਂ ਉਹਦੇ ਥੱਲੇ ਕਮੈਂਟ ਕਰਕੇ ਗਾਲ ਕੱਢ ਰਹੇ ਹੋ, ਇਹਦਾ ਮਤਲਬ ਤੁਸੀਂ ਉਸ ਬੰਦੇ ਦਾ ਐਲਗੋਰਿਦਮ ਚਲਾ ਰਹੇ ਹੋ, ਫਿਰ ਉਹੀ ਚੀਜ਼ ਤੁਹਾਨੂੰ ਦਿਖੀ ਜਾਊਗੀ।
ਜੀ
ਮਤਲਬ ਇਹ ਛੋਟੀ ਜਿਹੀ ਬੇਸਿਕ ਚੀਜ਼ ਹੈਗੀ।
ਬਿਲਕੁਲ ਬਿਲਕੁਲ, ਕਿਉਂਕਿ ਤੁਸੀਂ ਮੰਨੋਗੇ ਭਾਜੀ, ਮੈਂ ਰਾਜਵੀਰ ਜਵੰਦਾ ਦਾ ਸੰਸਕਾਰ 'ਤੇ ਗਿਆ ਹੋਇਆ ਸੀਗਾ ਤੇ ਭਾਜੀ ਦੇ ਸੰਸਕਾਰ ਤੋਂ ਮੁੜ ਕੇ ਆ ਰਹੇ ਸੀ, ਉਦੋਂ ਕਾਲ ਆਉਂਦੀ ਤੇ ਇੱਕ ਵਾਰ ਤਾਂ ਭਰੋਸਾ ਹੀ ਨਹੀਂ ਹੋਇਆ, ਐਂ ਲੱਗ ਰਿਹਾ ਕਿ ਇੰਡਸਟਰੀ ਨੂੰ ਜਿਵੇਂ ਨਜ਼ਰ ਹੀ ਲੱਗੀ ਹੋਈ, ਉਹ ਚੀਜ਼ ਹੋਈ ਸੀ।
ਜੀ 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 ਜੀ। ਉਹ ਤਾਂ ਯਾਰ ਵੀਰਾ, ਯਾਰ ਉਹ ਤਾਂ ਚੀਜ਼ ਨਾ ਬਲੀਵ ਅਜੇ ਵੀ ਨਹੀਂ, ਸਟਿਲ ਬਲੀਵ, ਔਰ ਮੈਨੂੰ ਐ ਲੱਗਦਾ ਕਿ ਉਹ ਕਦੇ ਵੀ ਬਲੀਵ ਨਹੀਂ ਹੋਊਗਾ ਕਿ ਰਾਜਵੀਰ ਵੀਰਾ ਨਹੀਂ ਹੈਗੇ, ਕਿਉਂਕਿ ਮੇਰਾ ਇੱਕ ਪਰਸਨਲ ਥਾਟ ਹੈਗਾ ਕਿ ਜਿਹੜੇ ਆਰਟਿਸਟ ਹੁੰਦੇ ਆ ਨਾ, ਇਹਨਾਂ ਨੂੰ ਰੱਬ ਨੇ ਨਾ ਬਹੁਤ ਅਲੱਗ ਬਣਾਇਆ ਹੁੰਦਾ।
ਹੂੰ ਹੂੰ ਹੂੰ
ਇਹ ਕਦੇ ਵੀ, ਮੈਂ ਇੱਕ ਨਾ ਸ਼ਾਰਟ ਫਿਲਮ ਦੇਖ ਰਿਹਾ ਸੀ, ਉਹਦੇ 'ਚ ਨਾ ਬੜੀ ਸੋਹਣਾ ਮੈਨੂੰ ਡਾਇਲੋਗ ਲੱਗਿਆ ਸੀ ਕਿ ਜਦੋਂ ਕੋਈ ਇੱਕ ਵਾਰੀ ਆਰਟਿਸਟ ਬਣ ਜਾਂਦਾ ਨਾ, ਉਹ ਕਦੇ ਮਰਦਾ ਨਹੀਂ।
ਹੂੰ ਹੂੰ
ਮੈਂ ਇੱਕ ਸ਼ਾਰਟ ਫਿਲਮ, ਮੈਂ ਤੁਹਾਨੂੰ ਇੰਟਰਵਿਊ ਤੋਂ ਬਾਅਦ ਨਾ ਮੈਂ ਤੁਹਾਨੂੰ ਲਿੰਕ ਭੇਜੂੰਗਾ, ਤੁਸੀਂ ਦੇਖਿਓ।
ਜੀ
ਉਹਨੇ ਵੀ ਇਹ ਵੀ ਬੋਲਿਆ ਸੀ ਕਿ ਮੈਂ ਰਿਟਾਇਰ ਨਹੀਂ ਹੁੰਦਾ, ਆਰਟਿਸਟ ਕਦੇ ਰਿਟਾਇਰ ਨਹੀਂ ਹੁੰਦਾ, ਉਹ ਹਮੇਸ਼ਾ ਬਣਿਆ ਰਹਿੰਦਾ, ਉਹ ਜਾਣ ਤੋਂ ਬਾਅਦ ਵੀ ਬਣਿਆ ਰਹਿੰਦਾ।
ਹਾਂ,
ਅੱਜ ਵੀ ਇਰਫਾਨ ਸਾਹਿਬ, ਮੈਂ ਜਦੋਂ ਫਿਲਮਸ ਦੇਖਦਾ, ਉਹ ਮੈਨੂੰ ਕਦੇ ਐ ਮਹਿਸੂਸ ਨਹੀਂ ਹੁੰਦੇ ਕਿ ਉਹ ਨਹੀਂ ਹੈਗੇ।
ਆਈਡਲ ਮੰਨਦੇ ਮੈਨੂੰ ਲੱਗਦਾ ਜਿੱਥੇ ਤੁਹਾਡੀ ਥਿੰਕਿੰਗ ਬੰਦੇ ਦੀ ਫੀਲਿੰਗ ਹੈ ਨਾ।
ਹਾਂ ਹਾਂ ਵੀ ਮੈਨੂੰ ਕਦੇ ਵੀ ਮਹਿਸੂਸ ਨਹੀਂ ਹੋਇਆ ਕਿ ਉਹ ਨਹੀਂ ਹੈਗੇ, ਮੈਨੂੰ ਅੱਜ ਵੀ ਮਹਿਸੂਸ ਹੁੰਦਾ ਕਿ ਉਹ ਹੈਗੇ ਆ, ਔਰ ਉਹਨਾਂ ਨੇ ਆਪਦਾ ਹੋਣਾ ਮੈਨੂੰ ਹਮੇਸ਼ਾ ਮਹਿਸੂਸ ਕਰਾਇਆ ਜਦੋਂ ਮੈਂ ਫਿਲਮਸ ਦੇਖਦਾ। ਇਸ ਕਰਕੇ ਆਰਟਿਸਟ ਰਾਜਵੀਰ ਵੀਰਾ ਮੈਨੂੰ ਐ ਲੱਗਦਾ ਆਪਦੇ ਗੀਤਾਂ ਰਾਹੀਂ ਜਿੰਨੀ ਖੂਬਸੂਰਤ ਜ਼ਿੰਦਗੀ, ਦੇਖੋ ਜ਼ਿੰਦਗੀ ਜੀਣੀ ਕਿਵੇਂ ਆ, ਉਹ ਸਿੱਖਣ ਲਈ ਸਾਨੂੰ ਪੂਰੀ ਲਾਈਫ ਲੱਗ ਜਾਂਦੀ ਆ।
ਹੂੰ ਹੂੰ
ਕਈ ਵਾਰੀ ਸਾਨੂੰ 70-70, 80-80 ਸਾਲ ਲੱਗ ਜਾਂਦੇ ਆ ਕਿ ਜ਼ਿੰਦਗੀ ਜੀਣੀ ਕਿਵੇਂ ਆ।
ਹੂੰ
ਉਹ ਬੰਦੇ ਨੇ ਸਾਨੂੰ ਇੰਨੀ ਯੰਗ ਉਮਰ ਦੇ ਵਿੱਚ ਇਹ ਸਿਖਾਤਾ ਸੀ ਕਿ ਜ਼ਿੰਦਗੀ ਜੀਣੀ ਕਿਵੇਂ ਆ। ਮੈਨੂੰ ਸਭ ਤੋਂ ਖੂਬਸੂਰਤ ਚੀਜ਼ ਲੱਗਦੀ, ਕਿਉਂਕਿ ਉਹਨਾਂ ਦਾ ਮੈਂ ਉਹ ਦੇਖਦਾ ਰਹਿੰਦਾ ਹੁੰਦਾ ਸੀ, ਉਹ ਘੁੰਮਦੇ ਰਹਿੰਦੇ ਸੀ, ਵੀ ਨੇਚਰ ਦੇ ਨਾਲ ਕਿੰਨਾ ਕਨੈਕਟ ਹੈਗੇ ਸੀ।
ਵਲੌਗਸ ਵਗੈਰਾ।
ਉਹ ਬੰਦਾ ਸਾਨੂੰ ਦੱਸ ਕੇ ਗਿਆ ਕਿ ਲਾਈਫ ਜਿਉਣੀ ਕਿਵੇਂ ਆ। ਤਾਂ ਮੈਨੂੰ ਲੱਗਦਾ ਕਿ ਉਹ ਬੰਦਾ ਕਦੇ ਵੀ ਇੱਥੋਂ ਜਾ ਹੀ ਨਹੀਂ ਸਕਦਾ, ਕਦੇ ਵੀ ਨਹੀਂ ਜਾ ਸਕਦਾ, ਹਮੇਸ਼ਾ ਇੱਥੇ ਰਹੂਗਾ।
ਸਰ, ਬਹੁਤ ਬਹੁਤ ਬੈਸਟ ਵਿਸ਼ਿਜ਼ ਹੈ, ਕਿਉਂਕਿ ਆਲਰੇਡੀ ਚੌਪਾਲ ਤੇ ਆ ਚੁੱਕੀ ਹੈ ਤੇ ਲੋਕਾਂ ਦਾ ਪਿਆਰ ਵੀ ਮਿਲਣਾ ਸ਼ੁਰੂ ਹੋ ਚੁੱਕਾ ਹੋਇਆ।
Thank you ਜੀ। ਜੀ, thank you, thank you, thank you.
ਤੇ ਧੀਰਜ ਸਰ ਸਾਡਾ ਮੌਜੂਦ ਸੀਗੇ ਤੇ soch toh parey ਗੱਲਾਂ ਹੋਈਆਂ, ਸਰ ਨੇ ਬਹੁਤ ਥੋਟਫੁਲ ਗੱਲਾਂ ਕੀਤੀਆਂ ਤੇ ਇਸ ਫਿਲਮ ਵਿੱਚ ਕਿਤੇ ਨਾ ਕਿਤੇ ਪਿਆਰ ਨੂੰ ਦਰਸਾਇਆ ਗਿਆ ਜੋ ਕਿਤੇ ਨਾ ਕਿਤੇ ਗਾਇਬ ਹੁੰਦਾ ਜਾ ਰਿਹਾ, ਕਿਉਂਕਿ ਲੋਕ ਡੇਟਿੰਗ ਐਪਸ ਵਿੱਚ ਬਹੁਤ ਕੁਝ ਸਿਲੈਕਟ ਕਰ ਲੈਂਦੇ ਪਰ ਉਹ ਪਿਆਰ ਨਹੀਂ ਹੈਗਾ। ਉਹ ਕਹਿ ਸਕਦੇ ਇੱਕ ਮੌਜੂਦਾ ਸਥਿਤੀ ਹੋ ਸਕਦੀ ਹੈ, ਹਾਲਾਤ ਹੋ ਸਕਦੇ, ਪਰ ਉਹ ਸੱਚਾ ਪਿਆਰ ਨਹੀਂ ਹੈਗਾ। ਪਿਆਰ ਤਾਂ ਉਹੀ ਹੁੰਦਾ ਸੀ ਜਦੋਂ ਚਿੱਠੀ ਦਾ ਇੰਤਜ਼ਾਰ ਹੁੰਦਾ ਸੀਗਾ, ਜਦੋਂ ਬੰਦਾ ਸੋਚਦਾ ਸੀ ਅੱਜ ਮੈਨੂੰ ਮਿਲਣ ਦਾ ਮੌਕਾ ਮਿਲੂ। ਅੱਜ ਕੱਲ੍ਹ ਤਾਂ ਬੰਦਾ ਵੀਡੀਓ ਕਾਲ ਤੇ ਮਿਲ ਲੈਂਦਾ, ਪਰ ਉਦੋਂ ਇੱਕ ਮਿਲਣ ਦਾ ਵੀ ਚਾਅ ਹੁੰਦਾ ਸੀਗਾ, ਬੰਦੇ ਦੇ ਮੈਸੇਜ ਦਾ ਵੀ ਚਾਅ ਹੁੰਦਾ ਤੇ ਇੱਕ ਕਹਿ ਸਕਦੇ ਹੋ ਸੱਚਾ ਪਿਆਰ ਹੁੰਦਾ ਸੀ। ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਅਤੇ ਵੇਖਦੇ ਰਹੋ ਪੰਜਾਬ ਫਸਟ।